ਆਮ ਲੋਕਾਂ ਦੇ ਨਵੇਂ ਖਾਤੇ ਖੁਲਵਾ ਕੇ ਉਸ ਵਿੱਚ ਛੇ ਛੇ ਹਜ਼ਾਰ ਰੁਪਏ ਪਾਉਣ ਦਾ ਇੱਕ ਅਜੀਬ ਮਾਮਲਾ ਪਿੰਡ ਭੂਮੀਪੁਰਾ ਕਲਾਂ ਵਿਖੇ ਸਾਹਮਣੇ ਆਇਆ ਹੈ, ਜਿਸ ਸੰਬੰਧੀ ਪਿੰਡ ਭੂਮੀਪੁਰਾ ਦੇ ਹੀ ਗੁਰਪ੍ਰੀਤ ਸਿੰਘ ਤੇ ਪ੍ਰਗਟ ਸਿੰਘ ਨੇ ਇਸ ਚੈਨਲ ਨੂੰ ਖੁਲਾਸਾ ਕਰਦਿਆਂ ਜਾਣਕਾਰੀ ਦਿੱਤੀ ਤੇ ਮੌਕੇ ਤੇ ਜਾ ਕੇ ਪਤਾ ਕੀਤਾ ਤਾਂ ਤੁਸੀਂ ਲੋਕਾਂ ਦੀ ਜ਼ੁਬਾਨੀ ਸੁਣੋ ਕਿ ਸਾਰਾ ਮਾਮਲਾ ਕੀ ਹੈ।
ਉਹ ਕਹਿੰਦਾ ਵੀ ਫ੍ਰੀ ਵਾਲੇ ਖਾਤੇ ਆ, ਫ੍ਰੀ ਵਾਲੇ ਖਾਤੇ ਆ, ਕਹਿੰਦਾ ਖੋਲਣੇ ਆਪਾਂ ਬੰਦੇ ਲੈ ਕੇ ਸੀ ਕੱਲ ਸਾਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਉਹਨੇ। ਉਹਨੇ ਕਹਿਤਾ ਕਿ ਖਾਤੇ ਖੁਲਾ ਦਿਓ, ਕਹਿੰਦਾ ਮੈਂ ਹਜ਼ਾਰ ਹਜ਼ਾਰ ਰੁਪਏ ਦੇ ਦੂੰਗਾ।
ਇਹ ਬੰਦੇ ਕਹਿੰਦੇ ਜੀ ਹਜ਼ਾਰ ਹਜ਼ਾਰ ਰੁਪਏ ਦੇ ਕੇ ਖਾਤੇ ਖੋਲੇ। ਇੱਕ ਬੰਦਾ ਕਹਿੰਦੇ ਵੀ ਅਸੀਂ ਕਿਸੇ ਨੂੰ ਹਜ਼ਾਰ ਰੁਪਏ ਦਿੱਤਾ ਦਿੱਤਾ ਬਾਈ ਤੁਸੀਂ ਹਜ਼ਾਰ ਰੁਪਈਆ ਅਸੀਂ।
ਨਹੀਂ, ਤੁਸੀਂ ਨਹੀਂ ਦਿੱਤਾ, ਨਹੀਂ ਤੁਸੀਂ ਨਹੀਂ ਦਿੱਤਾ, ਨਹੀਂ ਦਿੱਤਾ।
ਇਹ ਬੰਦੇ ਕਹਿੰਦੇ ਜੀ I card ਸਾਡਾ ਬੈਂਕ the I card ਆ ਜੀ। ਮੈਂ ਤੇ ਉਹ ਮੁੰਡਾ ਜੀ ਖਾਤੇ ਖੋਲਣ ਆਇਆ ਤੇ ਇਹ ਬੰਦੇ ਕਹਿੰਦੇ ਜੀ ਖਾਤੇ ਖੋਲਣੇ ਆ।
ਨਹੀਂ ਨਹੀਂ, ਬੰਦਾ ਜਿਹੜਾ ਆਪਣੇ ਕੋਲ ਆਇਆ ਸੀ ਉਹ ਫਰੋਡ ਆ ਸਾਲਾ, ਉਹ ਨੰਬਰ ਵੀ
ਮੈਂ ਕਿਹਾ ਜੀ ਮੈਂ ਤੁਹਾਡੇ ਘਰੇ ਜਾ ਕੇ ਖਾਤੇ ਖੋਲੂੰਗਾ, ਠੀਕ ਆ, ਮੈਂ ਨਾ ਹੋਵੇ ਤੁਸੀਂ ਆਂਢੀਆਂ ਗਵਾਂਢੀਆਂ ਦੇ ਐਡਰੈਸ ਤੇ ਰਹਿੰਦੇ ਹੋ। ਇਹਨਾਂ ਦੇ ਮੈਂ ਘਰੇ ਆ ਕੇ ਖਾਤੇ ਖੋਲਣ ਆਇਆ ਵਾਂ, ਠੀਕ ਆ।
ਸਵਿਚ ਆਫ ਕਰ ਗਿਆ।
ਇਹ ਬੰਦੇ ਕਹਿੰਦੇ ਜੀ ਤੁਸੀਂ ਹਜ਼ਾਰ ਰੁਪਏ ਦਿੰਦੇ ਹੋ। ਮੈਂ ਕਿਹਾ ਵੀ ਬੰਦਾ ਕਹਿੰਦੇ ਵੀ ਹਜ਼ਾਰ ਰੁਪਏ ਦਿੰਦੇ ਆ।
ਕੁਛ ਹੋਇਆ ਵਾ। ਮੈਂ ਤਾਂ ਦਮਨ, ਮੈਂ ਹੁਣ ਬਾਪੂ ਮੈਂ ਬਾਪੂ ਨੂੰ ਮੈਂ ਨੰਬਰ ਮੈਂ ਬਾਪੂ ਨੂੰ ਬਾਪੂ ਨੂੰ ਨੰਬਰ ਭੇਜਿਆ ਜਸਟ ਕਹਿ ਕੇ, ਮੈਂ ਕਿਹਾ ਲੋਕੇਸ਼ਨ ਦੇਖੋ ਕਿੱਥੇ ਦੀ ਆ ਸਾਲੇ ਦੀ, ਕਿੱਥੇ ਆ ਇਹ?
ਇਹ ਕਹਿੰਦੇ ਤੁਸੀਂ ਨਹੀਂ ਦਿੱਤਾ ਜੀ, ਕਿਸੇ ਹੋਰ ਬੰਦੇ ਨੇ ਦਿੱਤਾ ਹਜ਼ਾਰ ਰੁਪਈਆ। ਮੈਂ ਕਿਹਾ ਤੁਸੀਂ ਉਹ ਬੰਦੇ ਨੂੰ ਪੁੱਛੋ। ਅਸੀਂ ਬਾਇਓਮੈਟ੍ਰਿਕ ਲਾ ਕੇ, ਲਾਈਵ ਫੋਟੋ ਖਿੱਚ ਕੇ, ਜੀਓ ਕੋਆਰਡੀਨੇਟ ਲੋਕੇਸ਼ਨ, ਘਰ ਦੇਖ ਕੇ ਖਾਤਾ ਖੋਲਦੇ ਆ ਜੀ।
ਬਸ ਕਹਿੰਦੇ ਮੈਂ ਦੱਸਦਾ।
ਲੁਧਿਆਣੇ ਤੋਂ ਚੱਲ ਕੇ ਸਰ ਇਹ ਆਏ ਆ ਵੀ ਇਹਨਾਂ ਦਾ ਘਰ ਦੇਖਣ ਵੀ ਬੰਦੇ ਰਹਿੰਦੇ ਆ। ਇਹ ਕਹਿੰਦੇ ਭਾਜੀ ਅਸੀਂ ਖਾਤਾ ਨਹੀਂ ਖੁਲਾਉਣਾ, ਵੀ ਜਿਹੜੇ ਹੁਣ ਉਹਦੇ ਛੇ ਹਜ਼ਾਰ ਰੁਪਈਏ ਜਿਹੜਾ ਇਨੀਸ਼ੀਅਲ ਫੰਡਿੰਗ ਆ, ਇਹ ਕਹਿੰਦੇ ਸਾਨੂੰ ਦਿਓ। ਮੈਂ ਕਿਹਾ ਅਸੀਂ ਇੱਦਾਂ ਕੈਸ਼ ਨਹੀਂ ਦੇ ਸਕਦੇ, ਤੁਸੀਂ ਬੈਂਕ 'ਚ ਖਾਤਾ ਖੁਲਾਓ, ਤੁਹਾਨੂੰ ਛੇ ਹਜ਼ਾਰ ਕੈਸ਼ ਮਿਲ ਜੂ। ਆਹ ਗੱਲ ਆ ਜੀ। ਹੁਣ ਤੁਸੀਂ ਦੱਸੋ ਅਸੀਂ ਕਿੱਥੇ ਗਲਤ ਆ ਜੀ?
ਇਹ ਇਹ ਛੇ ਹਜ਼ਾਰ ਮਤਲਬ ਕਿਸ ਤਰ੍ਹਾਂ ਇਹਦਾ ਪ੍ਰੋਸੀਜਰ ਪ੍ਰੋਸੀਜਰ ਕੀ ਹੈ ਇਹਦਾ ਮਤਲਬ?
ਜਿੱਦਾਂ ਪੱਚੀ ਸੌ ਦਾ ਪ੍ਰੋਸੀਜਰ, ਜਿੱਦਾਂ ਪੱਚੀ ਸੌ ਹੀ ਮੇਨਟੇਨੈਂਸ ਚਾਰਜਸ ਆ, ਉੱਦਾਂ ਸਾਡੀ ਬੈਂਕ ਮੈਟਰੋ ਆਈ, ਸੈਮੀ ਅਰਬਨ ਸੌਰੀ, ਸਾਡਾ ਛੇ ਹਜ਼ਾਰ ਰੁਪਈਆ ਮੇਨਟੇਨੈਂਸ ਚਾਰਜਸ ਆ। ਇੱਦਾਂ ਵਾ। ਪੰਜ ਹਜ਼ਾਰ ਇਨੀਸ਼ੀਅਲ ਫੰਡਿੰਗ ਹੈ, ਹਜ਼ਾਰ ਰੁਪਈਆ ਇੱਦਾਂ ਉੱਤੇ ਰੱਖਦੇ ਹਾਂ ਅਸੀਂ, ਛੇ ਹਜ਼ਾਰ ਦਾ ਖਾਤਾ ਹੁੰਦਾ, ਯਾਨੀ ਕਿ ਤਿੰਨ ਸੌ ਬਵੰਜਾ ਰੁਪਏ ਉਹਦੇ ਏਟੀਐਮ ਤੇ ਕੱਟੇ ਜਾਂਦੇ ਆ।
ਨਹੀਂ, ਇਹ ਬਿਨਾਂ ਇਹਨਾਂ ਦੇ ਜਮ੍ਹਾਂ ਕਰਾਏ ਦੇ ਤੁਸੀਂ ਇਹਨਾਂ ਨੂੰ ਦਿੰਦੇ ਹੋ?
ਨਹੀਂ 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 ਜਮ੍ਹਾਂ ਕਰਾਏ ਨਹੀਂ। ਇਹਨਾਂ ਨੂੰ ਇਹ ਕਹਿੰਦੇ ਆ ਅਸੀਂ ਵੀ ਜਿਹੜਾ ਨੇੜੇ ਬ੍ਰਾਂਚ ਪੈਂਦੀ ਆ, ਉੱਥੇ ਆਪਦਾ ਖਾਤਾ ਖੁਲਾਓ, ਤੁਹਾਡੀ ਪੇਮੈਂਟ ਇਨੀਸ਼ੀਅਲ ਫੰਡਿੰਗ ਤੁਹਾਡੇ ਖਾਤੇ 'ਚ ਆਊਗੀ।
ਭੰਮੀਪੁਰੇ ਦਾ ਆਓ,
ਦੱਸੋ।
ਨਹੀਂ ਨਹੀਂ, ਇਹਨਾਂ ਦਾ ਕਹਿਣਾ ਮਤਲਬ ਇਹ ਆ ਬਈ ਵੀ ਅਹ, ਜਿਹੜੇ ਖਾਤੇ ਖੁਲਾਏ ਗਏ ਨਾ ਸਾਨੂੰ ਕਿਸੇ ਨੂੰ ਕਿਤੇ ਲਿਜਾ ਕੇ, ਨਹੀਂ ਨਹੀਂ, ਮ- ਇਹਨਾਂ ਦਾ ਕਹਿਣ ਦਾ ਮਤਲਬ ਆ ਵੀ ਜਿਹੜੇ ਇਹ ਖਾਤੇ ਖੁਲਾਏ ਆ ਨਾ, ਵੀ ਇਹ ਖਾਤੇ ਖੁਲਾ ਕੇ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਸਾਰਿਆਂ ਨੂੰ ਦਿੱਤਾ।
ਹਾਂਜੀ। ਨਹੀਂ, ਕੋਈ ਖੋਲੇ ਨਹੀਂ ਖਾਤੇ ਜੀ। ਹਾਂਜੀ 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 ਅਸੀਂ ਦਿੱਤਾ ਹੀ, ਪੁੱਛੋ ਇਹਨਾਂ ਨੂੰ। ਇੱਕ ਬੰਦਾ
ਮੈਂ ਨਹੀਂ, ਤੁਹਾਡੀ
ਨਹੀਂ ਨਹੀਂ, ਨਾਲ
ਕਹਿੰਦਾ ਬਾਈ ਅਸੀਂ
ਗੱਲ ਨਹੀਂ, ਮੈਂ
ਸੀਗੇ ਇਹ, ਨਾਲ ਸੀ, ਪੰਜ ਕੁਰਸੀਆਂ ਪਈ- ਪਈਆਂ, ਮੇਰੇ ਸਾਈਨ ਕਰਾਏ ਇਹਨਾਂ ਨੇ।
ਬਾਈ ਤੈਨੂੰ ਤੈਨੂੰ ਅਸੀਂ ਹਜ਼ਾਰ ਰੁਪਏ ਦਿੱਤਾ, ਤੈਨੂੰ ਹਜ਼ਾਰ ਦਿੱਤਾ, ਤੈਨੂੰ ਹਜ਼ਾਰ ਦਿੱਤਾ।
ਨਹੀਂ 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 ਨਹੀਂ, ਨਾਲ ਤਾਂ ਬੈਠੇ ਸੀ ਨਾ, ਬੈਠੇ ਨਾਲ ਤਾਂ ਬੈਠੇ ਸੀ ਨਾ।
ਤੇ ਇੱਧਰ ਬਾਈ ਕੈਮਰਾ ਕਰੀ। ਸਾਡੀ ਐਕਸਿਸ ਬੈਂਕ ਆ, ਅਸੀਂ ਹੈਗਾ ਫੀਲਡ ਦਾ ਕੰਮ, ਅਸੀਂ ਪਾਰਕ 'ਚ ਬਹਿ ਕੇ ਖਾਤਾ ਖੋਲ ਸਕਦੇ ਹਾਂ, ਅਸੀਂ ਕਿਤੇ ਹੋਟਲ 'ਚ ਬਹਿ ਕੇ ਖਾਤਾ ਖੋਲ ਸਕਦੇ ਹਾਂ।
ਹਾਂ, ਕਿਉਂਕਿ ਪ੍ਰਗਟ ਕੋਲੇ ਤਾਂ ਸੀਗੇ ਨਾ ਇਹ।
ਤੇ ਇੱਕ ਮਿੰਟ ਬਾਈ, ਗੱਲ ਮੇਰੀ ਤਾਂ ਸੁਣ ਲਾ। ਅਸੀਂ ਹੋਟਲ 'ਚ ਬਹਿ ਕੇ ਖਾਤਾ ਖੋਲ ਸਕਦੇ ਹਾਂ, ਪਾਰਕ 'ਚ ਬਹਿ ਕੇ, ਕਿਤੇ ਅਸੀਂ ਬੰਦੇ ਦੇ ਘਰੇ ਜਾ ਕੇ ਖਾਤਾ ਖੋਲ ਸਕਦੇ ਹਾਂ।
ਐਵੇਂ ਅਸੀਂ ਕਾਹਤੋਂ ਪੰਗੇ ਕਰੀਏ?
ਇਹ ਬੰਦੇ ਨੇ ਅਸੀਂ ਬਾਹਰ ਬਹਿ ਕੇ ਖਾਤੇ ਖੋਲ੍ਹੇ ਆ। ਸਾਡੇ ਕੋਲੇ ਪਾਵਰ ਆ, ਅਸੀਂ ਬਾਹਰ ਜਾ ਕੇ ਖਾਤੇ ਖੋਲ ਸਕਦੇ ਹਾਂ। ਉਦੋਂ ਬਾਅਦ ਬੰਦੇ ਨੇ ਅਸੀਂ ਫੀਲਡ ਵੈਰੀਫਿਕੇਸ਼ਨ ਕੀਤੀ ਆ, ਠੀਕ ਆ ਠੀਕ ਆ। ਇਹ ਹੁਣ ਅਸੀਂ ਫੀਲਡ ਵੈਰੀਫਿਕੇਸ਼ਨ ਬੰਦੇ ਨੇ ਕਰਨਾ, ਇਹ ਕਹਿਣਾ ਬਾਈ ਅਸੀਂ ਖਾਤਾ ਨਹੀਂ ਖੁਲਾਉਣਾ। ਮੈਂ ਕਿਹਾ ਬਾਈ ਖਾਤਾ ਨਹੀਂ ਖੁੱਲਿਆ ਨਾ, ਸਾਡੀ ਨਾ ਹਜ਼ਾਰ ਰੁਪਏ ਨਾਲ ਇਹਨਾਂ ਕੋਈ ਗੱਲ ਹੋਈ ਆ। ਸਾਡਾ ਛੇ ਹਜ਼ਾਰ 'ਚ ਖਾਤਾ ਖੁੱਲਦਾ ਜੀ ਤੇ ਪੰਜ ਹਜ਼ਾਰ ਮੇਨਟੇਨ ਚਾਰਜਸ ਆ। ਇਹ ਗੱਲ ਆ ਜੀ।
ਮਤਲਬ ਤੁਸੀਂ ਲੈਂਦੇ ਹੋ ਪੰਜ ਹਜ਼ਾਰ ਰੁਪਈਆ ਤੁਸੀਂ ਲੈਂਦੇ ਹੋ ਜੀ?
ਆ ਕਿਹਦਾ ਜੀ? ਜਿਹੜਾ ਛੇ ਹਜ਼ਾਰ ਦਾ ਖਾ- ਬ- ਜਿੱਦਾਂ ਛੇ ਹਜ਼ਾਰ ਕਿਸੇ ਵੀ ਕਸਟਮਰ ਤੋਂ ਅਸੀਂ ਲੈਂਦੇ ਹਾਂ, ਛੇ ਹਜ਼ਾਰ ਇਹਨਾਂ ਦੇ ਖਾਤੇ 'ਚ ਜਮ੍ਹਾਂ ਹੁੰਦਾ। ਅਸੀਂ ਇੱਕ ਰੁਪਈਆ ਨਹੀਂ ਲੈਂਦੇ।
ਇੱਕ ਇੱਕ ਮਿੰਟ,
ਅਸੀਂ ਛੇ ਹਜ਼ਾਰ ਰੁਪਈਆ ਆਪਦੀ ਜੇਬ 'ਚ ਨਹੀਂ ਪਾਉਂਦੇ।
ਜਿੱਦਾਂ ਕੋਈ ਵੀ ਇੱਥੇ ਦਸ ਬੰਦੇ ਖੜੇ ਆ, ਦਸ ਬੰਦਿਆਂ ਦਾ ਖਾਤਾ ਖੋਲ ਦੂੰ ਮੈਂ ਤੇ ਦਸ ਬੰਦੇ ਨੇ ਕੈਸ਼ ਜਮ੍ਹਾਂ ਕਰਾ ਦੂੰ, ਦਸੇ ਬੰਦੇ ਦੇ ਖਾਤੇ ਛੇ ਛੇ ਹਜ਼ਾਰ ਹੋਊ।
ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਕਿਸੇ ਦਾ ਖਾਤਾ ਖੋਲ੍ਹਣਾ, ਛੇ ਹਜ਼ਾਰ ਰੁਪਏ ਉਹਨਾਂ ਨੇ ਜਮ੍ਹਾਂ ਕਰਾਉਣਾ ਵਾ, ਉਹ ਉਹਦੇ ਖਾਤੇ 'ਚ ਰਹਿਣਾ।
ਹਾਂਜੀ, ਉਹਦੇ ਖਾਤੇ 'ਚ ਹੀ ਰਹਿਣਾ, ਸਾਡੀ ਜੇਬ 'ਚ ਇੱਕ ਰੁਪਈਆ ਨਹੀਂ ਪੈਂਦਾ।
ਇਨ ਇਹਨਾਂ ਦਾ ਇਹ ਕਹਿਣਾ ਵਾ ਵੀ ਸਾਡੇ ਖਾਤੇ ਖੋਲੇ ਗਏ ਆ, ਅਸੀਂ ਕੋਈ ਪੈਸੇ ਨਹੀਂ ਨਹੀਂ ਸੁਣੋ, ਇਹਨਾਂ ਦਾ ਇਹ ਕਹਿਣਾ ਵੀ ਸਾਡੇ ਖਾਤੇ ਖੋਲਣ ਦੀ ਮਤਲਬ ਜੋ ਵੀ ਫਾਰਮ ਭਰਿਆ ਗਿਆ ਜਾਂ ਕੋਈ ਕੀਤਾ ਗਿਆ ਵੀ ਉਹਦੇ 'ਚ ਸਾ- ਸਾਤੋਂ ਕੋਈ ਪੈਸਾ ਨਹੀਂ ਲਿਆ, ਸਾਨੂੰ ਹਜ਼ਾਰ ਰੁਪਈਆ ਦਿੱਤਾ ਉਲਟਾ।
ਨਹੀਂ ਖੋਲੇ ਨਹੀਂ। ਹਾਂ, ਇਹਨਾਂ ਨੂੰ ਪੁੱਛੋ, ਅਸੀਂ ਦਿੱਤਾ ਜੀ? ਆਹ ਕੈਮਰਾ ਘੁਮਾਓ ਇਹਨਾਂ ਕੰਨੀ, ਕੋਈ ਬੰਦਾ ਇੱਕ ਕਹਿ ਦੇਵੇ ਹਜ਼ਾਰ ਦਿੱਤਾ।
ਹਾਂ, ਦਿੱਤਾ ਜੀ, ਦਿੱਤਾ ਹਜ਼ਾਰ ਰੁਪਈਆ।
ਹਾਂਜੀ, ਅੱਛਾ,
ਬਾਈ ਅਸੀਂ ਦਿੱਤਾ
ਕਾ ਕੱਲ ਤੁਸੀਂ ਵਿੱਚ ਸੀਗੇ, ਆਹ ਬੰਦੇ ਬੰਦੇ ਪੰਜ ਸੀਗੇ ਜੀ ਇਹ।
ਯਾਰ, ਅਸੀਂ ਦਿੱਤਾ ਤੈਨੂੰ ਹਜ਼ਾਰ? ਬਾਈ ਇੱਕ ਬੰਦਾ ਕਹਿ ਦੇਵੇ।
ਹਾਂ, ਬੰਦਾ ਛੋਟਾ ਹੀ ਹੈ ਨਾ।
ਬਾਈ ਮੇਰੀ ਗੱਲ ਸੁਣ, ਅਸੀਂ ਹਜ਼ਾਰ ਰੁਪਏ ਦਿੱਤਾ?
ਇ- ਇੱਕ ਮਿੰਟ, ਇੱਕ ਮਿੰਟ, ਤੁਸੀਂ ਤੁਸੀਂ ਇੱਕ ਮਿੰਟ, ਤੁਸੀਂ ਤੁਸੀਂ ਇਹ ਦੱਸਿਓ, ਤੁਸੀਂ
ਅਸੀਂ ਬਾਈ ਹਜ਼ਾਰ ਦਿੱਤਾ? ਆ ਤੇਰਾ ਵੀ ਖਾਤਾ ਖੋਲਿਆ
ਬੋਲਦਾ ਨਹੀਂ ਤੂੰ ਯਾਰ।
ਇੱਕ ਮਿੰਟ, ਤੁਸੀਂ
ਆ ਬਾਈ, ਤੂੰ ਬੈਠਾ ਮੂੰਹ ਮੋਹਤਵਾਰ ਬੰਦਾ।
ਬੰਦੇ ਬੰਦੇ ਪੰਜ ਸੀ ਨਾ,
ਇੱਕ ਮਿੰਟ ਬਾਈ,
ਨਹੀਂ, ਬੰਦੇ ਇਹਨਾਂ ਦੇ ਹੋਰ ਸੀਗੇ, ਉਹਨਾਂ ਨੇ ਦਿੱਤਾ ਨੂੰ ਹਜ਼ਾਰ ਹਜ਼ਾਰ ਰੁਪਏ।
ਹੋਰ ਦਿੱਤੇ ਜੀ
ਹਾਂਜੀ
ਅਸੀਂ ਤਾਂ ਨਹੀਂ ਦਿੱਤਾ, ਇਹਨਾਂ ਨੂੰ ਪੁੱਛੋ ਜੀ।
ਇੱਕ?
ਹੈ ਤਾਂ ਇਕੱਠੇ ਹੀ ਨਾ।
ਨਹੀਂ ਨਹੀਂ, ਹੋਰ ਇੱਕ ਮਿੰਟ, ਹੋ- ਹੋਰ ਬੰਦਾ ਸੀ, ਕੌਣ ਸੀ ਉਹ?
ਹਾਂਜੀ।
ਇਹਨਾਂ ਨੂੰ ਪਤਾ ਜੀ।
ਉਹਦਾ ਨਾਂ ਉਹਦਾ ਨਾਮ ਮੁੰਡਾ ਸੀਰਾ ਜੀ ਉਹਦਾ ਨਾਂ।
ਸੀਰਾ ਕਿੱਥੋਂ ਦਾ ਸੀਗਾ?
ਉਹ ਪਤਾ ਨਹੀਂ ਕਿੱਥੋਂ ਦਾ, ਪਤਾ ਨਹੀਂ ਹੁੰਦਾ ਜੀ।
ਨਹੀਂ ਫਿਰ ਆਏ ਤੁਸੀਂ ਉਹਦੇ ਕਹਿਣ ਤੇ ਚਲੇ ਗਏ?
ਹਾਂਜੀ ਹਾਂਜੀ।
ਆਹ ਬੰਦਾ ਕਹਿੰਦਾ ਜੀ ਖਾਤੇ ਖੋਲਣੇ ਆ, ਅਸੀਂ ਆ ਬੰਦੇ ਕਿਸੇ ਦੇ ਖਾਤੇ ਖੋਲੇ ਆ।
ਉਹਨੇ ਸਾਨੂੰ ਮਿਲਿਆ, ਉਹ ਉਹਨੇ ਮੈਨੂੰ ਫੋਨ ਲਾਇਆ ਰਾਤ ਨੂੰ
ਅਸੀਂ ਇਹਨਾਂ ਨੂੰ ਇੱਕ ਗੱਲ ਕਹੀ ਆ ਜੀ, ਤੁਹਾਡੇ
ਥੋੜਾ ਪਿੱਛੇ ਹੋ ਗਏ।
ਵੀ ਕਹਿੰਦੇ ਖਾਤੇ ਖੁੱਲੇ ਆ ਕਹਿੰਦਾ।
ਘਰੇ ਜਾ ਕੇ ਖਾਤੇ ਖੋਲਣਗੇ।
ਹਾਂ,
ਅਸੀਂ ਕਿਹਾ ਜੀ ਤੁਹਾਡੇ ਘਰੇ ਜਾ ਕੇ ਖਾਤੇ ਖੋਲਾਂਗੇ, ਅਸੀਂ ਦੋ ਨੰਬਰੀ ਕੰਮ ਨਹੀਂ ਕਰਦੇ। ਘਰੇ ਆਏ ਆ, ਫੀਲਡ ਵੈਰੀਫਿਕੇਸ਼ਨ ਕਰਨ ਆਏ ਆ।
ਹੂੰ
ਅਸੀਂ ਕਿਹਾ ਜੀ ਨੇੜੇ ਬ੍ਰਾਂਚ ਲੱਗਦੀ ਆ, ਉੱਥੇ ਚੱਲੋ, ਜੇ ਅਸੀਂ ਗਲਤ ਆ। ਸਾਡੇ ਗਲਾਂ 'ਚ I card ਪਾਏ ਆ।
ਤੁਸੀਂ ਪੜ੍ਹੇ ਲਿਖੇ, ਤੁਹਾਨੂੰ ਪਤਾ ਫੀਲਡ ਵੇਰੀਏਸ਼ਨ ਹੁੰਦੀ ਆ, ਬੰਦਾ ਘਰੇ ਰਹਿੰਦਾ ਕਿ ਨਹੀਂ।
ਅਸੀਂ ਕਿਹਾ ਜੀ ਤੁਸੀਂ ਜਿਹਨੂੰ ਮਰਜ਼ੀ ਬੋਲੋ, ਘਰੇ ਖਾਤੇ, ਅਸੀਂ ਕੋਈ ਗਲਤ ਕੰਮ ਨਹੀਂ ਕਰਦੇ। ਆ ਨੇੜੇ ਬੈਂਕ ਚੱਲਦੀ ਆ, ਉੱਥੇ ਚੱਲੋ।
ਤੁਸੀਂ ਉਹਦੇ ਵਿੱਚ ਸ਼ਾਮਲ ਸੀਗੇ ਉੱਥੇ ਜਿੱਥੇ ਖਾਤੇ ਖੋਲ੍ਹਣ ਲਈ ਸੱਦਿਆ ਗਿਆ ਸੀ ਇਹਨਾਂ ਨੂੰ?
ਅਸੀਂ ਉਹ ਅਸੀਂ ਖੁਦ ਖਾਤੇ ਖੋ- ਖਾ- ਅਸੀਂ ਦੋ ਮੁੰਡੇ ਆ।
ਆਏ ਸੀਗੇ, ਅਸੀਂ ਦੋ ਹੀ ਆ, ਪੰਜ ਜਣੇ ਗਈ ਜਾਂਦਾ, ਪੰਜ ਬੰਦੇ ਆਏ ਤੇ ਆ ਬਾਈ ਦੇ ਨਾਲ ਹੀ
ਹਾਂ, ਦੇਖ ਯਾਰ,
ਇਹ ਇਹਨੂੰ
ਸੀਗੇ ਪੰਜ ਜਣੇ।
ਝੂਠ ਨਾ ਬੋਲੀ।
ਪੁੱਛੋ ਬਾਈ ਨੂੰ।
ਅਸੀਂ ਦੋ ਹੀ ਸੀਗੇ ਬੈਂਕ ਦੇ, ਬਾਕੀ ਚ ਪੰਜ ਆ।
ਨਹੀਂ, ਇਹ ਬੈਂਕ ਦੇ ਤਾਂ ਚਾਰ ਪੰਜ ਬੰਦੇ ਬੈਠੇ ਸੀਗੇ ਉੱਥੇ,
ਉਹ ਬਾਈ ਆ, ਤੂੰ ਜਾਣਦਾ ਨਹੀਂ ਬੈਂਕ ਦੇ ਕਿੰਨੇ ਜਣੇ ਆਏ ਸੀ?
ਅਸੀਂ ਬੈਂਕ ਦੇ ਦੋ ਬੰਦੇ ਆ, ਬੈਂਕ ਦੇ ਦੋ ਬੰਦੇ ਆ ਬਾਈ ਅਸੀਂ।
ਤੇਰੇ ਨਾਲ ਕਿੰਨੇ ਸੀਗੇ?
ਉਹ ਬਾਕੀ ਬੰਦੇ ਸਿਵਲ ਵਰਦੀ ਸੀਗੇ ਉੱਥੇ।
ਕੀ ਹੋ ਗਿਆ ਹੁਣ? ਉਹ ਸਾਰੇ ਸਿਵਲ ਚ ਸੀ, ਬੈਂਕ ਦੇ ਸੀ, ਕਿਹੜਾ ਇੱਕੋ ਰੰਗ ਦੇ।
ਨਹੀਂ ਨਹੀਂ, ਹੁਣ ਇਹ ਦੇਖੋ, ਇਹਨਾਂ ਦਾ ਕਹਿਣਾ ਵਾ ਵੀ ਖਾਤੇ ਜਿਹੜੇ ਖੋਲ੍ਹਦੇ ਅਸੀਂ ਕੋਈ ਪੈਸਾ ਨਹੀਂ ਦਿੰਦੇ, ਅਸੀਂ ਪੈਸੇ ਲੈਂਦੇ ਆ ਪੰਜ ਛੇ ਹਜ਼ਾਰ ਰੁਪਈਆ।
ਹਾਂਜੀ, ਲੈਂਦੇ ਆ। ਉੱਥੇ ਬੰਦਾ ਕੋਈ ਹੋਰ ਸੀ।
ਅਸੀਂ ਇਹਨਾਂ ਦੇ ਇਹਨਾਂ ਦੇ ਖਾਤੇ ਨਹੀਂ ਪਾਉਂਦੇ ਆ। ਜਿਹੜੇ ਨਿਸ਼ ਛੇ ਛੇ ਹਜ਼ਾਰ ਰੁਪਇਆ ਖਾਤੇ ਦੇ ਮੇਨਟੇਨ ਹੁੰਦਾ, ਕਈ ਜਗ੍ਹਾ ਪੱਚੀ
ਉਹ ਖਾਤੇ ਮੇਨਟੇਨ ਹੁੰਦਾ, ਛੇ ਹਜ਼ਾਰ ਰੁਪਏ ਖਾਤੇ 'ਚ ਮੇਨਟੇਨ ਕਰਨਾ ਹੁੰਦਾ, ਉਹ ਪੈਂਦਾ ਵਾ।
ਤੁਹਾਡੀ ਕਿ- ਕਿੱਥੇ ਬ੍ਰਾਂਚ ਕਿੱਥੇ?
ਸੌ ਦੇ ਖਾਤੇ ਆ। ਮੇਰੀ ਸਾਡੀ ਹੈਗਾ three K road, sorry Firozpur road, three K branch, Medicity hospital ਦੇ ਸਾਹਮਣੇ ਬ੍ਰਾਂਚ ਆ ਜੀ।
Branch number?
Branch number ਇੱਕ ਸੌ ਅਠਾਨਵੇਂ, ਸੋਲ ਆਈਡੀ।
ਇੱਕ ਸੌ ਅਠਾਨਵੇਂ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਦਮਨਪ੍ਰੀਤ ਸਿੰਘ ਆ ਜੀ।
ਤੁਹਾਡਾ ਵੀ ਜੀ?
ਅਨਮੋਲ।
ਅਨਮੋਲ।
ਨਹੀਂ, ਫਿਰ ਤੁਹਾਨੂੰ ਕੌਣ ਬੁਲਾ ਕੇ ਲੈ ਕੇ ਗਿਆ?
ਸਾਨੂੰ ਵੀ ਆਪਣੇ ਪਿੰਡ ਦਾ ਬੰਦਾ ਇੱਥੋਂ ਦਾ ਹੀ, ਉਹ ਲੈ ਬੱ-
ਕੌਣ ਫਿਰ? ਨਾਂ ਦੱਸੋ ਨਾ ਕੌਣ।
ਲੈ ਕੇ ਆ ਉਹਨੂੰ ਯਾਰ,
ਬੱਬਾ ਬੱਬਾ ਮੁੰਡਿਆਂ ਨਾਲ ਹੀ ਬੱਬਾ ਉਧਰਲੇ ਵਿਹੜੇ ਹੋ ਰਹਿੰਦਾ, ਉਹ ਉਹ ਕੰਮ ਕੁੰਮ ਤੇ ਹੋਊਗਾ।
ਬਾਬਾ ਕਿਹੜਾ?
ਨਿੱਕੀ ਦਾ ਮੁੰਡਾ।
ਤੇ ਉਹਨਾਂ ਨੂੰ ਬੁਲਾ ਬੁਲਾਓ ਨਾ, ਪੁ- ਪੁੱਛੋ ਵੀ ਤੇ ਇਹ ਕੀ ਚੱਕਰ ਹੈ।
ਜਾ ਬੁਲਾ ਲਿਆ।
ਉਹ ਜਾ ਕੇ ਸਾਨੂੰ ਸਾਨੂੰ ਹੀ ਉਹ ਲੈ ਕੇ ਗਿਆ ਵਾ, ਠੀਕ ਆ।
ਆ ਝੋਨਾ ਲਾਉਂਦਿਆਂ ਨੂੰ ਲੈ ਗਏ ਜੀ ਇਹਨਾਂ ਨੂੰ, ਝੋਨਾ ਲਾਉਂਦਿਆਂ ਨੂੰ ਕਹਿੰਦੇ ਹਜ਼ਾਰ ਹਜ਼ਾਰ ਰੁਪਈਆ।
ਹਾਂ ਹਾਂ
ਸਾਨੂੰ ਉਹ ਲੈ ਕੇ ਮੁੜ ਕੇ ਸੀਰਾ ਕਹਿੰਦਾ ਵੀ ਬੰਦੇ ਤੁਸੀਂ ਹੋਰ ਲੈ ਆਇਓ, ਕਹਿੰਦਾ
ਹਾਂ,
ਹਾਂ, ਪਹਿਲੇ ਦਿਨ ਗਏ ਸੀ ਚਾਰ ਜਣੇ, ਕੱਲ ਇਹ ਛੋਟਾ ਹਾਥੀ ਭਰ ਕੇ ਲੈ ਗਏ, ਸਾਰੇ ਜਣੇ ਹਜ਼ਾਰ ਰੁਪਈਆ ਲੈ ਆਏ।
ਖਾਤੇ ਆਪਾਂ ਹੋਰ ਖੋਲਣੇ ਆ। ਕੱਲ ਮੈਂ ਲੈ ਗਿਆ ਬੰਦੇ। ਹਾਂ, ਮੈਂ ਲੈ ਕੇ ਬੰਦੇ ਕੇ ਹੋਰ ਲੈ, ਮੈਨੂੰ ਫੋਨ ਆਇਆ।
ਅੱਛਾ
ਤੇ ਉਹ ਇਹਨਾਂ ਨੂੰ ਇੱਕ ਬੰਦੇ ਪਿੱਛੇ ਛੇ ਛੇ ਹਜ਼ਾਰ ਰੁਪਈਆ ਹੋਰ ਦੇ ਗਿਆ ਬੰਦਾ।
ਹਾਂ, ਹਜ਼ਾਰ ਹਜ਼ਾਰ ਰੁਪਇਆ ਦੇ।
ਅੱਛਾ
ਉਹ ਇਧਰੋਂ ਵੀ ਫੋਨ ਬੰਦ ਆ ਰਿਹਾ ਉਹਦਾ, ਇਹ ਲਾਉਂਦੇ ਇਧਰੋਂ ਵੀ ਫੋਨ ਬੰਦ ਆ ਰਿਹਾ।
ਇਹ ਬੰਦ ਹੀ ਫੋਨ ਬੰਦ ਹੋ ਗਿਆ ਬੰਦੇ ਦਾ।
ਅੱਛਾ।
ਹਾਂਜੀ, ਉਹ ਸੀਗਾ ਫਰਾਡ।
ਹਾਂ।
ਉਹ ਤਾਂ ਆਪ ਨਿਕਲ ਗਿਆ। ਉਹ ਜਿਹੜਾ ਅਠੱਤਰ ਹਜ਼ਾਰ ਰੁਪਈਆ ਹੁਣ ਇਹਨਾਂ ਕੋਲੇ ਆ, ਉਹ ਇਹ ਕਹਿੰਦੇ ਸੀ ਵੀ ਕਿਸੇ ਜਾਂ ਤਾਂ ਥਾਣੇ ਚੱਲੋ ਸਾਡੇ ਨਾਲ, ਉੱਥੇ ਜਮ੍ਹਾਂ ਕਰਾ ਕੇ ਆਓ।
ਬਾਈ ਜਿਹੜੇ ਇਨੀਸ਼ੀਅਲ ਫੰਡਿੰਗ ਛੇ ਹਜ਼ਾਰ ਰੁਪਇਆ ਖਾਤੇ ਦੀ ਹੁੰਦੀ ਆ ਪਰ ਪਰਸਨ। ਜਿੱਦਾਂ ਇਹਨਾਂ ਨੇ ਖਾਤਾ ਖੁਲਾਇਆ ਜੀ, ਅਸੀਂ ਛੇ ਹਜ਼ਾਰ ਰੁਪਇਆ ਲੈ ਕੇ ਖਾਤਾ ਖੋਲ੍ਹਦਾ, ਛੇ ਹਜ਼ਾਰ ਇਹਨਾਂ ਦੇ ਖਾਤੇ 'ਚ ਹੁੰਦਾ।
ਇੱਕ ਮਿੰਟ, ਮੈਨੂੰ ਇਹ ਗੱਲ ਦੱਸਿਓ,
ਖਲਾਉਣਾ ਹੀ ਨਹੀਂ ਖਾਤਾ।
ਹਾਂਜੀ
ਅ, ਜਿ- ਜਿਹੜਾ ਬੰਦਾ ਇਹਨਾਂ ਦਾ ਤੀਜਾ ਪਰਸਨ ਸੀਗਾ ਜਾਂ ਕੋਈ ਮਤਲਬ ਇਹਨਾਂ ਨੂੰ ਲੈ ਕੇ ਗਿਆ, ਬ੍ਰਾਂਚ ਆਇਆ ਸੀ, ਉਹਨੇ
ਹਾਂਜੀ, ਉਹ ਸਾਡੇ ਬ੍ਰਾਂਚ ਆਇਆ ਬੰਦਾ ਜੀ। ਹਾਂਜੀ, ਬੰਦਾ ਵਾਕਿੰਗ ਆ, ਸਾਡੇ ਕੋਲੇ ਸੀਸੀਟੀਵੀ ਫੁਟੇਜ ਪਈ ਆ ਉਹਦੀ।
ਕੀ ਕਹਿੰਦਾ ਉਹ?
ਉਹ ਕਹਿੰਦਾ ਭਾਜੀ ਖਾਤੇ ਖੋਲਣੇ ਆ। ਮੈਂ ਕਿਹਾ ਭਾਜੀ ਦੋ ਨੰਬਰ ਕੰਮ ਨਹੀਂ ਕਰਦੇ, ਅਸੀਂ ਘਰੇ ਜਾ ਖਾਤੇ ਖੋਲਾਂਗੇ। ਅਸੀਂ ਇਹਨਾਂ ਦੇ ਘਰੇ ਆਏ ਆ ਖਾਤੇ ਖੋਲਣ, ਅਸੀਂ ਘਰੇ ਆਏ, ਅਸੀਂ ਫੀਲਡ ਵੈਰੀਫਿਕੇਸ਼ਨ ਕਰਨਾ ਹੈ, ਸਾਡੇ I card ਗਲ 'ਚ ਪਾਏ ਹੋਏ ਆ।
ਅੱਛਾ, ਤੁਸੀਂ ਇਸ ਕਰਕੇ ਆਏ ਹੋ, ਠੀਕ।
ਨਾ ਨਾ, ਖਾਤੇ ਮੁੱਲਾਪੁਰ ਖੋਲੇ ਆ ਜੀ,
ਇਹ ਕਹਿੰਦੇ ਜਿੰਨੀ ਪੇਮੈਂਟ ਹੈ, ਇੱਕ ਮਿੰਟ ਵੀਰੇ
ਹੂੰ
ਮੁੱਲਾਪੁਰ ਲੈ ਕੇ ਗਏ ਆ, ਉੱਥੇ
ਮੁੱਲਾਪੁਰ ਤੋਂ ਪਰੇ ਗਏ ਆ।
ਬਾਈ,
ਵੈਰੀਫਿਕੇਸ਼ਨ ਕੀਤੀ ਆ।
ਲੁਧਿਆਣੇ ਗਏ ਆ ਜੀ, ਲੁਧਿਆਣੇ।
ਅਸੀਂ ਅਸੀਂ ਮੁੱਲਾਪੁਰ ਨਹੀਂ ਕਦੇ। ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜੀ ਇਹਨਾਂ ਦੇ ਛੇ ਹਜ਼ਾਰ ਦੇ ਖਾਤੇ ਆ, ਨੇੜੇ ਐਕਸਿਸ ਬੈਂਕ ਆ, ਇੱਥੇ ਖੁਲਾਓ, ਇੱਥੇ ਖੁਲਾਓ।
ਪੁੱਛ ਲਓ ਉਹਨਾਂ ਨੂੰ, ਛੇ ਹਜ਼ਾਰ
ਇਹਨਾਂ ਨੂੰ ਪੁੱਛ ਲਓ ਵੀ ਛੇ ਹਜ਼ਾਰ ਤੋਂ ਉੱਤੇ ਖਾਤਾ ਖੋਲਦਾ ਜਾਂ ਨਹੀਂ ਖੋਲਦਾ।
ਆ ਪਾਣੀ ਲੈ ਕੇ ਆ,
ਐਕਸਿਸ ਬੈਂਕ ਨੇੜੇ ਆ।
ਜਾਣੀ ਇਹ ਇਹ ਸ- ਲੈ ਕੇ ਤੁਹਾਡੇ ਬੈਂਕ 'ਚ ਗਏ ਆ, ਇਹ ਬੈਂਕ ਕੋਲੇ ਗਏ ਆ ਤੁਹਾਡੇ?
ਹਾਂਜੀ,
ਪਾਣੀ ਲੈ ਕੇ ਆ,
ਨਹੀਂ ਨਹੀਂ, ਬੈਂਕ 'ਚ ਬੰਦਾ ਹੀ ਆਇਆ ਸੀਗਾ।
ਬੈਂਕ 'ਚੋਂ ਬੈਂਕ 'ਚ ਵਾਕਿੰਗ ਵਾਕਿੰਗ ਆਇਆ ਸੀ।
ਪਿਆ ਪਾਣੀ ਪਿਆ ਨਾਲ।
ਹੁਣ ਅਸੀਂ ਇਹ ਗੱਲ ਕਹਿ ਰਹੇ ਆ ਵੀ ਇਹ ਕਹਿੰਦੇ ਸਾਡੀ ਪੇਮੈਂਟ ਸਾਨੂੰ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਪੇ ਖਾਤਾ ਨਹੀਂ ਖੁੱਲਿਆ।
ਓਕੇ।
ਛੇ ਹਜ਼ਾਰ ਦੀ ਇਨੀਸ਼ੀਅਲ ਫੰਡਿੰਗ ਆ, ਇਹ ਕਹਿੰਦੇ ਨਹੀਂ ਖੁਲਾਉਣਾ। ਮੈਂ ਕਿਹਾ ਨੇੜੇ ਬ੍ਰਾਂਚ ਖਾਤਾ ਖੁਲਾਓ, ਤੁਹਾਨੂੰ ਪੇਮੈਂਟ ਉੱਥੇ ਮਿਲ ਜੂਗੀ।
ਪਾਣੀ ਪਿਆ ਦੋ।
ਆਪਾਂ ਕਿਹਾ ਜੀ ਥਾਣੇ ਜਮ੍ਹਾਂ ਕਰਾਓ
ਥਾਣੇ ਕਰਾ ਲਓ, ਮੈਂ ਤਾਂ ਕਹੀ ਜਾਂਦਾ,
ਥਾਣੇ ਕਰਾ ਲਓ ਬਾਈ, ਤੂੰ ਥਾਣੇ ਕਰਾ ਜਿੱਥੇ
ਅਠੱਤਰ ਹਜ਼ਾਰ ਰੁਪਈਆ ਜਿਹੜਾ ਉਹ ਉਹ ਹੁਣ ਉਹ ਤਾਂ
ਮੈਂ ਤਾਂ ਕਹੀ ਜਾਂਦਾ ਥਾਣੇ ਕਰਾ ਲਓ।
ਥਾਣੇ ਜਮ੍ਹਾਂ ਕਰਾਓ।
ਬੰਦਾ ਭੱਜ ਗਿਆ ਨਾ, ਇਹਨਾਂ ਦਾ ਫੋਨ ਚੱਕ ਰਿਹਾ।
ਨਹੀਂ, ਅਠੱਤਰ ਹਜ਼ਾਰ ਕਿਹੜਾ ਮਤਲਬ ਕਹਿੰਦੇ ਹੋ ਤੁਸੀਂ?
ਉਹ ਇੱਕ ਤੇਰਾਂ ਖਾਤੇ ਖੋਲੇ ਜੀ ਉਹਨਾਂ ਨੇ, ਇੱਕ
ਮੈਂ ਦੱਸਦਾ ਬਾਈ,
ਬੰਦਿਆਂ ਦੇ ਹਿਸਾਬ ਨਾਲ ਛੇ ਛੇ
ਪਾ-
ਇੱਕ ਮਿੰਟ ਵੀਰੇ, ਜਿੱਦਾਂ ਇੱਕ ਬੰਦੇ ਦਾ ਖਾਤਾ ਖੋਲਦੇ ਆ, ਉਹ ਤੋਂ ਛੇ ਹਜ਼ਾਰ ਲੈ ਕੇ ਖਾਤਾ ਖੋਲਦੇ ਆ, ਉਹੀ ਛੇ ਹਜ਼ਾਰ ਉਹਦੇ ਖਾਤੇ ਜਮ੍ਹਾਂ ਹੁੰਦਾ।
ਹਜ਼ਾਰ ਖਾਤੇ ਜਮ੍ਹਾਂ ਕਰਾਉਣ ਦਿੱਤੇ।
ਸਰ, ਇਹਨਾਂ ਨੂੰ ਪੇਮੈਂਟ ਪੂਰੀ ਹੋ ਚੁੱਕੀ ਆ।
ਕਿੱਥੋਂ?
ਉਹ ਉਹ ਖਾਤਿਆਂ ਦੀ ਉਹ ਖਾਤਿਆਂ ਦੀ ਪੇਮੈਂਟ ਪੂਰੀ ਹੋ ਚੁੱਕੀ ਛੇ ਹਜ਼ਾਰ ਦੇ ਹਿਸਾਬ ਨਾਲ।
ਉਹ ਬੰਦਾ ਜਿਹੜਾ ਤੀਜਾ ਸੀ,
ਨਹੀਂ ਨਹੀਂ, ਉਹ ਉਹ ਪੇਮੈਂਟ ਕਿ ਦਿੱਤੀ ਕਿਹਨੇ?
ਉਹ ਬੰਦੇ ਨੇ ਦਿੱਤੀ ਆ ਜਿਹੜਾ ਇਹਨਾਂ ਦੇ ਨਾਲ ਆ, ਉਹਦੇ ਉਹਦੇ ਨਾਲ ਉਹਨੂੰ ਪਤਾ ਵਾ ਕਿਹੜਾ ਬੰਦਾ।
ਜਿਹੜਾ ਫਰਾਡ ਸੀ,
ਉਹ ਬੰਦੇ ਨੂੰ ਪਤਾ, ਠੀਕ ਆ। ਅਸੀਂ ਇਹ ਗੱਲ ਕਹੀ ਆ ਵੀ ਜਿਹੜੀ ਪੇਮੈਂਟ ਆ,
ਇਹ ਕਹਿੰਦਾ ਝੋਨਾ ਲਾਉਂਦਿਆਂ ਨੂੰ ਸਾਨੂੰ ਲੈ ਗਏ ਉਹ।
ਨਹੀਂ ਨਹੀਂ, ਜਿਹੜਾ ਤੁਸੀਂ ਅਠੱਤਰ ਹਜ਼ਾਰ ਕਹਿੰਦੇ ਹੋ, ਉਹ ਕਿੱਥੋਂ ਪੇਮੈਂਟ ਇਕੱਠੀ ਕੀਤੀ ਆ?
ਹਾਂਜੀ।
ਇਹਨੂੰ ਨਹੀਂ ਪਤਾ ਜੀ,
ਮੈਨੂੰ ਨਹੀਂ ਪਤਾ, ਮੈਂ ਮੈਨੂੰ ਪੈਸੇ ਦੇ ਦੇ, ਮੈਂ ਇਹਨਾਂ ਨੂੰ ਦੇ ਦੇ ਬਸ ਹਜ਼ਾਰ ਹਜ਼ਾਰ ਰੁਪਏ ਬਸ।
ਇਹ ਤਾਂ ਉਹੀ ਮਿਲ ਗਿਆ ਵੀ
ਕਿ ਤੇ ਕਿੰਨੇ ਬੰਦਿਆਂ ਨੂੰ ਦਿੱਤੇ ਆ ਤੂੰ?
ਹਾਂਜੀ, ਅੱਠਾਂ ਬੰਦੇ ਦਿੱਤੇ ਇੱਥੇ ਜੀ।
ਕਿੰਨੇ ਬੰਦਿਆਂ ਨੂੰ ਅੱਠ ਹਜ਼ਾਰ ਰੁਪਏ ਦਿੱਤਾ?
ਹਾਂਜੀ।
ਇਹਨੂੰ ਪੁੱਛੋ ਜੀ, ਅਸੀਂ ਐਕਸਿਸ ਬੈਂਕ ਨੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਏ ਦਿੰਦੀ
ਪੰਜ ਜਣੇ ਪਹਿਲੇ ਦਿਨ ਲੈ ਕੇ ਗਏ,
ਨਾ, ਮੈਂ ਨਹੀਂ ਲੈ ਕੇ ਗਿਆ, ਉਹ ਤਾਂ ਬੰਦਾ ਹੋਰ ਸੀ, ਮੈਂ
ਆ। ਇੱਕ ਮਿੰਟ ਵੀਰੇ,
ਨਹੀਂ, ਇਹ- ਇੱਕ ਮਿੰਟ, ਇਹ ਵੀ ਚਾਨਣਾ ਪਾ ਦਿਓ।
ਤਾਂ ਕੱਲ ਲੈ ਕੇ ਆਇਆ।
ਇਹ ਜੇ ਮਤਲਬ ਜੇ ਕੋਈ ਧਾਂਦਲੀ ਹੋ ਰਹੀ ਹੈ ਤਾਂ ਤੁਸੀਂ ਇਹ ਅ, ਮਤਲਬ ਇਹਦੇ ਬਾਰੇ ਇੱਕ ਖੁਲਾਸਾ ਕਰ ਦਿਓ ਵੀ ਇਹ ਜਿਹੜਾ ਜਿਵੇਂ ਹੁਣ ਮਤਲਬ ਇਹ ਇਹ- ਇਹਨਾਂ ਨੂੰ ਲੈ ਗਏ, ਇਹਨਾਂ ਨੇ ਪੱਲਿਓਂ ਕੋਈ ਪੈਸਾ ਨਹੀਂ ਦਿੱਤਾ, ਉਲਟਾ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਤਾ, ਹਨਾ? ਇਹ ਕਿਵੇਂ, ਇੱਕ ਮਿੰਟ, ਮੇਰਾ ਸਵਾਲ, ਇਹ ਇਹਨਾਂ ਨੂੰ ਹਜ਼ਾਰ ਰੁਪਇਆ ਦੇਤਾ ਤੇ ਉਹ ਕਹਿੰਦੇ ਵੀ ਪੰਜ ਹਜ਼ਾਰ ਰੁਪਇਆ ਤੁਹਾਨੂੰ ਹੋਰ ਮਿਲੂਗਾ, ਮਤਲਬ
ਸਾਡੇ ਸਾਨੂੰ ਹਾਂਜੀ ਹਾਂਜੀ,
ਛੇ
ਛੇ।
ਉਹ ਕਿਉਂ ਇਹ, ਅ, ਛੇ ਹੋ ਗਿਆ ਫਿਰ ਉਹਦੇ ਸਨੇ ਵੀ
ਹਾਂਜੀ ਹਾਂਜੀ। ਨਹੀਂ ਨਹੀਂ, ਅਲੱਗ ਛੇ ਆ ਜੀ,
ਨਾ ਉਹਦੇ ਸਾਢੇ ਸੱਤ।
ਸੱਤ,
ਹਾਂਜੀ
ਉਹਦੇ ਸਾਣੇ ਸੱਤ ਆ ਜੀ।
ਇਹ ਸੱਤ ਹਜ਼ਾਰ ਹਜ਼ਾਰ ਰੁਪਇਆ ਕਿਉਂ ਦੇਣ ਦੀ ਉਹ ਬ- ਬ- ਵਾਅਦਾ ਕਿਸ ਬੇਸ ਤੇ ਕਰ ਰਿਹਾ? ਕੀ ਕੀ ਘਪਲਾ ਹੋ ਰਿਹਾ?
ਮੇਰੀ ਇੱਕ ਮੇਰੀ ਗੱਲ ਸੁਣੋ ਇੱਕ ਮਿੰਟ ਜੀ। ਜਿਹੜਾ ਆਹ ਬੰਦਾ ਕਹਿ ਰਿਹਾ ਜੀ ਹਜ਼ਾਰ ਹਜ਼ਾਰ ਰੁਪਈਆ, ਆਹ ਬੰਦਾ ਬੋਲੇ ਸਾਡਾ ਬੈਠਾ, ਸਾਡੇ ਅੰਦਰ ਨਹੀਂ ਗੱਲ ਹੋਈ ਵੀ ਹਜ਼ਾਰ ਰੁਪਈਆ ਤੈਨੂੰ ਅਸੀਂ ਦਵਾਂਗੇ ਜਾਂ ਨਹੀਂ ਦਵਾਂਗੇ।
ਹੂੰ ਨਹੀਂ ਨਹੀਂ ਨਹੀਂ, ਤੁਹਾਡੀ ਗੱਲ ਨਹੀਂ, ਮੈਂ ਉਹਨਾਂ ਦੀ ਗੱਲ ਕਰਦਾ।
ਮੇਰੀ ਤੇ ਗੱਲ ਸੁਣੋ ਜੀ, ਜਿੱਦਾਂ ਤੁਸੀਂ ਹੋ ਜਿੱਦਾਂ ਤੁਸੀਂ ਹੋ ਤੁਸੀਂ ਕਹਿਣਾ ਜੀ ਮੇਰੀ ਲੇਬਰ ਦਾ ਖਾਤਾ ਖੋਲ ਦੇ।
ਇਹਨਾਂ ਨੇ ਕੁਛ ਨਹੀਂ ਦਿੱਤਾ, ਉਹਦੇ ਨਾਲ ਦੇ ਬੰਦੇ ਸੀ, ਉਹਨਾਂ ਨੇ ਦਿੱਤਾ ਸਾਨੂੰ।
ਮੈਂ ਕਿਹਾ ਜੀ ਮੈਂ ਤੁਹਾਡੇ ਦਸ ਲੇਬਰ ਦਾ ਖਾਤਾ ਖੋਲ ਦੂੰਗਾ, ਛੇ ਹਜ਼ਾਰ ਦਾ ਖਾਤਾ ਖੋਲਦਾ ਸਾਡੀ ਬੈਂਕ ਦਾ, ਥੋਤੋਂ ਛੇ ਹਜ਼ਾਰ ਲੈ ਲਿਆ, ਦਸ ਬੰਦਿਆਂ ਦਾ ਖਾਤਾ ਖੋਲਦਾ, ਕਿੰਨੇ ਹਜ਼ਾਰ ਬਣੇ ਜੀ? ਸੱਠ ਹਜ਼ਾਰ ਬਣੇ।
ਸੱਠ ਹਜ਼ਾਰ ਜੀ।
ਸੱਠ ਹਜ਼ਾਰ ਹੀ ਅਸੀਂ ਤੁਹਾਡੇ ਖਾਤੇ 'ਚ ਪਾ ਦੇਣੇ ਆ। ਅਸੀਂ ਇੱਕ ਰੁਪਈਆ ਤਾਂ ਨਹੀਂ ਲਿੱਤਾ, ਛੇ ਛੇ ਹਜ਼ਾਰ ਤੁਹਾਡੇ ਸਾਰਿਆਂ ਦੇ ਖਾਤੇ 'ਚ ਪਾ ਦੇ, ਅਸੀਂ ਇੱਕ ਹਜ਼ਾਰ ਰੁਪਈਆ ਲਿੱਤਾ।
ਮੈਂ ਤੁਹਾਡੀ ਗੱਲ ਨਹੀਂ ਕਰਦਾ ਮੈਂ, ਤੁਸੀਂ ਮੇਰੀ ਮੇਰਾ ਕੁਐਸਚਨ ਨਹੀਂ ਸਮਝੇ।
ਹਾਂਜੀ,
ਮੈਂ ਇਹ ਕਹਿ ਰਿਹਾ ਤੁਸੀਂ ਠੀਕ ਆ, ਵਧੀਆ ਨੀਤ ਨੀਅਤ ਨਾਲ ਆਏ ਹੋ, ਜਿਹੜਾ ਤੇ ਵਿੱਚ ਤੀਜਾ ਪਰਸਨ ਆ, ਉਹ ਬੰਦਾ ਇਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਸੱਤ ਹਜ਼ਾਰ ਰੁਪਇਆ ਮਿਲਣਾ, ਇੱਕ ਹਜ਼ਾਰ ਰੁਪਇਆ ਤੁਹਾਨੂੰ ਦੇਤਾ ਤੇ ਛੇ ਹਜ਼ਾਰ
ਹੂੰ ਹੂੰ
ਛੇ ਹਜ਼ਾਰ ਖਾਤੇ 'ਚ ਖਾਤੇ 'ਚ ਖਾਤੇ 'ਚ ਜੀ।
ਰੁਪਇਆ ਤੁਹਾਨੂੰ ਬਾਅਦ ਚ ਦੇਵਾਂਗੇ।
ਉਹ ਉਹ ਜਿੱਦਾਂ ਛੇ ਤੁਸੀਂ ਛੇ ਹਜ਼ਾਰ ਰੁਪਇਆ ਸਾਨੂੰ ਦਿੱਤਾ ਇਨੀਸ਼ੀਅਲ ਫੰਡਿੰਗ, ਉਹ ਤੁਹਾਡੇ ਖਾਤੇ 'ਚ ਹੀ ਜਮ੍ਹਾਂ ਹੋ ਜਾਣੀ ਆ।
ਓਹੋ ਉਹ ਬਾਈ ਜੀ, ਮੈਂ ਇਹ ਕਹਿ ਰਿਹਾ ਵੀ ਉਹ ਬੰਦਾ ਕਹਿੰਦਾ ਅਸੀਂ ਦੇਣੇ ਆ ਤੁਹਾਨੂੰ।
ਓਏ ਉਹ ਇਹਨਾਂ ਨੂੰ ਕਿਹੜੇ ਬੇਸ ਤੇ ਕਹਿੰਦਾ ਬਈ? ਉਹਨੂੰ ਪਤਾ, ਓਏ ਉਹਨੂੰ ਪਤਾ ਉਹ ਕਿਉਂ ਕਹਿੰਦਾ, ਉਹ
ਕਹਿੰਦਾ ਉਹ ਇਹਨਾਂ ਇਹਨਾਂ ਨੂੰ ਪੁੱਛੋ, ਉਹ ਇਹਨਾਂ ਨੂੰ ਪਤਾ।
ਉਹ ਇਹਨਾਂ ਨੂੰ ਨਹੀਂ
ਨਹੀਂ
ਕਿਹੜੇ ਬੇਸ ਤੇ ਕਹਿੰਦਾ,
ਦੇਣੇ। ਨਹੀਂ, ਬੈਂਕ ਬੈਂਕ 'ਚ ਖਾਤੇ
ਨਹੀਂ, ਇਹਦੇ ਬਾਰੇ ਚਾਨਣਾ ਪਾ ਦਿਓ ਨਾ ਵੀ ਵੀ ਇਹ
ਕਿਹੜੇ
'ਚ ਪੈਸੇ ਹੋਣ।
ਇਹ ਕੋਈ ਘਪਲਾ ਹੋ ਰਿਹਾ ਕਿ ਕਿ ਕੀ ਹੋ ਰਿਹਾ ਇਹ?
ਸਿਰ ਤੇ ਉਹ ਕਹੀ
ਸਰ, ਤੁਹਾਨੂੰ ਅਸੀਂ ਦੱਸਦੇ ਆ,
ਇੱਕ ਅਸੀਂ ਕੰਮ ਇੱਕ ਨੰਬਰ ਕਰਦੇ ਆ।
ਹਾਂ ਹਾਂ ਤੁਸੀਂ ਇੱਥੋਂ ਦੀ ਅ, ਇੱਥੇ ਜਿਵੇਂ ਆਏ ਹੋ ਭੀਮਪੁਰੇ, ਇੱਥੇ ਭੀਮਪੁਰੇ ਤੁਹਾਡੀ ਬ੍ਰਾਂਚ ਆ, ਉਹਨਾਂ ਨਾਲ ਕੰਟੈਕਟ ਕੀਤਾ ਤੁਸੀਂ ਵੀ ਇਹ- ਇੱਥੇ ਖਾਤੇ ਖੋਲ੍ਹਣੇ ਅਸੀਂ ਆ ਰਹੇ ਹਾਂ?
ਜਿਹੜੀ ਇਨੀਸ਼ੀਅਲ ਫੰਡਿੰਗ ਅਸੀਂ ਛੇ ਹਜ਼ਾਰ, ਹਾਂਜੀ, ਸਾਨੂੰ ਅਸੀਂ ਆਲ ਓਵਰ ਜਿੱਥੇ ਮਰਜ਼ੀ ਖਾਤੇ ਖੋਲ ਸਕਦੇ ਹਾਂ।
ਕਰ ਸਕਦੇ ਹੋ?
ਹਾਂਜੀ, ਅਸੀਂ ਮੈਂ ਖੰਨੇ ਵੀ ਖਾਤੇ ਖੋਲ੍ਹਦੇ ਹਾਂ, ਘਰੇ ਜਾ ਕੇ ਬੰਦੇ ਦੇ ਖਾਤੇ ਖੋਲ ਸਕਦੇ ਹਾਂ, ਸਾਡੇ ਕੋਲ ਪਾਵਰ ਆ।
ਨਹੀਂ, ਇਹ ਫਿਰ ਕੀ ਹੋ ਮਤਲਬ ਹੋ ਸਕਦਾ ਵੀ ਜਿਹੜਾ ਇਹਨਾਂ ਨੂੰ ਕਹਿ ਰਿਹਾ ਅਸੀਂ ਤੁਹਾਨੂੰ ਪੇਮੈਂਟ ਦੇਵਾਂਗੇ, ਤੁਸੀਂ ਤਾਂ ਕਹਿ ਰਹੇ ਹੋ ਵੀ ਅਸੀਂ ਜਮ੍ਹਾਂ ਲੈਣੇ ਆ, ਇਹ ਕਹਿੰਦੇ ਸਾਨੂੰ ਦੇ ਰਹੇ ਆ।
ਇਹ ਇਹ ਇਹਨਾਂ ਨੂੰ ਪੁੱਛੋ ਜੀ, ਦੇ ਰਹੇ ਆ, ਸਾਡੇ ਨਾਲ
ਆ ਭਾਜੀ ਨੂੰ ਪੁੱਛੋ ਨਾ
ਨਹੀਂ
ਕੋਈ
ਕਾਹਦੇ ਕਹਿੰਦੇ
ਨਹੀਂ, ਮੈਂ ਤੁਹਾਡੇ ਤੋਂ ਜਾਣ- ਜਾਣਕਾਰੀ ਲੈਣਾ ਚਾਹੁੰਦਾ ਇਹ ਵੀ ਇਹ ਕੋਈ ਘਪਲਾ ਹੋ ਰਿਹਾ ਕਿ ਜਾਂ ਮਤਲਬ ਕੀ ਹੈ?
ਗੱਲ ਨਹੀਂ ਹੈਗੀ। ਹਾਂਜੀ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਓਕੇ,
ਨਹੀਂ, ਖਾਤਿਆਂ ਵਿੱਚ ਹੀ ਸਰ ਜੀ ਆਉਣੇ ਆ ਪੈਸੇ। ਉਹ ਕਹਿੰਦੇ ਸੀਗੇ ਕੱਲ ਵੀ ਰੁਪਈਆ।
ਤੂੰ ਸਮਝਦਾ ਨਹੀਂ ਸਰ ਇੱਧਰ।
ਤੁਸੀਂ ਗੱਲ ਹੀ ਨਹੀਂ ਸਮਝੇ ਬਾਈ ਜੀ।
ਹਾਂਜੀ
ਤੁਹਾਨੂੰ ਉਹ ਉਹ ਕਹਿ ਰਿਹਾ ਵੀ ਮੈਂ ਦੇਣੇ ਆ ਪੈਸੇ, ਇਹ ਕਹਿੰਦੇ ਅਸੀਂ ਤੁਹਾਡੇ ਤੋਂ ਲੈ ਕੇ ਖਾਤਾ ਖੋਲ੍ਹਣਾ।
ਸਰ, ਗੱਲ ਸੁਣੋ, ਹਜ਼ਾਰ ਰੁਪਏ ਇਹਨਾਂ ਨੂੰ ਨਗਦ ਦੇ ਚੁੱਕੇ ਆ, ਛੇ ਛੇ ਹਜ਼ਾਰ ਦੇ ਹਿਸਾਬ ਨਾਲ ਇਹਨਾਂ ਨੂੰ ਦੇ ਚੁੱਕੇ ਆ। ਉਹ ਬੰਦਾ
ਪਹਿਲਾਂ ਇਹ ਪਹਿਲਾਂ ਇਹ ਪੁੱਛੋ ਜੀ, ਜਿਹੜਾ ਹਜ਼ਾਰ ਰੁਪਈਆ ਅਸੀਂ ਦਿੱਤਾ ਇਹਨਾਂ ਨੂੰ, ਇਹ ਕਹਿ ਉਹ ਬੰਦੇ ਦਾ ਸਾਨੂੰ
ਉਹ ਨਹੀਂ ਨਹੀਂ, ਉਹ ਬੰਦੇ ਦੀ ਗੱਲ ਕਰਦੇ ਜਿਹੜਾ ਬੰਦਾ, ਹਾਂ ਦੱਸੋ ਹਨਾ, ਜਿੰਨਾ ਵੱਧ ਹੁੰਦੇ ਆ ਦੱਸੋ।
ਕਿੰਨੇ ਬੰਦਿਆਂ ਦੇ ਤੁਹਾਡੇ ਕੋਲੇ ਪੈਸੇ ਆਏ ਹੋਏ ਆ ਜੀ?
ਸਾਡੇ ਕੋਲੇ ਅਸੀਂ ਕੁਛ ਕੁ ਖਾਤਾ ਜਿੱਦਾਂ ਅੱਜ ਇਨੀਸ਼ੀਅਲ ਫੰਡਿੰਗ ਆ ਸਾਡੇ ਕੋਲੇ, ਜਿੱਦਾਂ ਕੋਈ ਬੰਦਾ ਕਹਿੰਦਾ ਜੀ ਮੇਰਾ ਖਾਤਾ ਖੋਲ ਦੇ, ਛੇ ਹਜ਼ਾਰ ਲੈ ਕੇ ਖਾਤਾ ਖੋਲ੍ਹਦੇ ਆ। ਉੱਦਾਂ ਹੀ ਅਸੀਂ ਅੱਜ ਇੱਕ ਦੋ ਤਿੰਨ ਪੰਜ ਬੰਦੇ, ਸਾਡੇ ਕੋਲ ਤੀਹ ਹਜ਼ਾਰ ਰੁਪਈਆ ਹੈਗਾ, ਅਸੀਂ ਪੰਜ ਬੰਦੇ ਦੇ ਖਾਤੇ 'ਚ ਪਾਉਣਾ। ਸਾਡੇ ਅਸੀਂ ਉਹਨਾਂ 'ਚੋਂ ਤੀਹ ਹਜ਼ਾਰ ਆਪਦੀ ਜੇਬ 'ਚ ਕੋਈ ਨਹੀਂ ਪਾਉਂਦਾ, ਇੱਕ ਰੁਪਈਆ ਵੀ ਨਹੀਂ ਪਾਉਂਦੇ ਅਸੀਂ। ਸਾਨੂੰ ਬੈਂਕ ਵੱਲੋਂ ਸੈਲਰੀ ਮਿਲਦੀ ਹੈ ਕੋਈ, ਅਸੀਂ ਇਹਨਾਂ ਤੋਂ ਇੱਕ ਰੁਪਈਆ ਨਹੀਂ ਲੈਂਦੇ ਉੱਪਰ।
ਜੇ ਪੰਜ ਹਜ਼ਾਰ ਨੌ
ਇਹ ਜਿਹੜਾ ਇਹ
ਜੇ ਜਿੱਦਾਂ ਛੇ ਹਜ਼ਾਰ ਰੁਪਈਆ ਕਸਟਮਰ ਤੋਂ ਪੈਸੇ ਲੈਂਦੇ ਆ, ਛੇ ਹਜ਼ਾਰ ਇਹਨਾਂ ਦੇ ਖਾਤੇ 'ਚ ਪਾਉਂਦੇ ਹਾਂ, ਅਸੀਂ ਆਪਦੀ ਜੇਬ 'ਚ ਇੱਕ ਰੁਪਈਆ ਨਹੀਂ ਪਾਉਂਦੇ।
ਸੌ ਵੀ ਪਾਇਆ ਤਾਂ ਵੀ ਨਹੀਂ ਖਾਤਾ ਖੁੱਲਣਾ ਬਈ, ਛੇ ਦਾ ਛੇ ਪਾਏ ਤੇ ਖੁੱਲਣਾ ਵਾ।
ਤੇ ਜਿਹੜਾ ਇਹ ਕਹਿੰਦੇ ਅਠੱਤਰ ਹਜ਼ਾਰ ਰੁਪਈਆ ਮਤਲਬ ਤੁਹਾਨੂੰ,
ਉਹ ਜਿੱਦਾਂ ਹੁਣ ਜਿਵੇਂ ਬੰਦੇ ਜਿਵੇਂ ਦਸ ਬੰਦੇ ਹੋ ਗਏ, ਛੇ ਹਜ਼ਾਰ ਦੇ ਹਿਸਾਬ ਨਾਲ ਸੱਠ ਹਜ਼ਾਰ ਰੁਪਈਆ ਬਣ ਗਿਆ ਜੀ। ਉਹ ਇਹਨਾਂ ਦੇ ਖਾਤੇ 'ਚ ਹੀ ਜਾਊਗਾ, ਸਾਡੇ ਖਾਤੇ 'ਚ ਕੋਈ ਨਹੀਂ ਜੇਬ 'ਚ ਰੁਪਈਆ ਜਾਂਦਾ।
ਨਹੀਂ ਇਹ ਇਹ ਮਤਲਬ ਇਹ ਕਿਹੜੇ ਬੰਦੇ ਨੇ ਤੁਹਾਨੂੰ ਜਮ੍ਹਾਂ ਕਰਾਏ ਆ ਪੈਸੇ?
ਜਿੱਦਾਂ ਸਾਡੇ ਕੋਲੇ ਆਹ ਬੰਦੇ ਨੂੰ ਪਤਾ ਜੀ, ਇਹ ਕਹਿੰਦਾ ਜੀ ਬੰਦਾ ਲੇਬਰ ਵਾਲਾ ਬੰਦਾ, ਜਿੱਦਾਂ ਹੁਣ ਆ ਕੇ ਕੋਈ ਕਸਟਮਰ ਆਇਆ ਸਾਡੇ ਕੋਲੇ, ਭਾਜੀ ਵੀ ਖਾਤੇ ਖੋਲ੍ਹਣੇ ਆ।
ਨਹੀਂ ਨਹੀਂ, ਜਿਹੜੇ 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 ਬੰਦਿਆਂ ਦੇ ਪੈਸੇ ਤੁਹਾਨੂੰ ਜਮ੍ਹਾਂ ਕਰਾਏ ਆ, ਉਹ ਕਿਹਨੇ ਕਰਾਏ ਤੁਹਾਡੇ ਕੋਲੇ?
ਸਾਡੇ ਕੋਲੇ ਬ੍ਰਾਂਚ ਬੈਂਕ ਆਏ ਸਾਡੇ ਕੋਲੇ ਬੰਦਾ ਚੱਲ ਕੇ,
ਉਹ ਜਿਹੜਾ ਸਾਡੇ ਕੋਲ ਬੈਂਕ ਆਇਆ ਸੀ, ਕਹਿੰਦਾ ਮੇਰੀ ਫੈਕਟਰੀ ਆ ਤੇ ਮੇਰਾ ਭੱਠਾ ਵਾ।
ਮੈਂ ਕੌਣ ਆਇਆ, ਕੌਣ ਸੀ ਬੰਦਾ, ਕੌਣ ਬੰਦਾ ਸੀ ਉਹ?
ਇੱਕ ਇੱਕ ਮਿੰਟ ਵੀਰੇ, ਉਹ ਬੰਦਾ ਕਹਿੰਦਾ ਭਾਜੀ ਅਸੀਂ ਖਾਤੇ ਖੋਲ੍ਹਣੇ ਆ, ਬੰਦੇ ਦੇ ਖਾਤੇ ਖੋਲ ਦਿਓ। ਅਸੀਂ ਕਿਹਾ ਭਾਜੀ ਖਾਤੇ ਖੋਲ ਦਿੰਦੇ ਆ, ਛੇ ਛੇ ਹਜ਼ਾਰ ਲੈ ਕੇ।
ਨਹੀਂ ਨਹੀਂ, ਉਹ ਬੰਦਾ ਕੌਣ ਸੀ, ਉਹਦਾ ਨਾਂ ਕੀ ਸੀ?
ਸਾਨੂੰ ਨਹੀਂ ਵੀਰੇ ਪਤਾ। ਲੱਕੀ
ਲੱਕੀ ਲੱਕੀ
ਕਮਾਲ ਦੀ ਗੱਲ ਹੈ ਯਾਰ ਵੀ ਇਹ ਅਨਪੜ੍ਹ ਬੰਦਿਆਂ ਨੂੰ ਤਾਂ ਚਲੋ ਆਪਾਂ ਕਹਿ
ਲੱਕੀ
ਨਹੀਂ ਲੱਕੀ ਬਾਈ
ਲੱਕੀ ਬਾਈ
ਸਕਦੇ ਤੁਹਾਨੂੰ।
ਦੱਸੀ ਜਾਂਦੇ ਲੱਕੀ
ਦਈ ਦੱਸੀ ਜਾਂਦੇ ਆ ਵੀਰੇ, ਲੱਕੀ ਬੰਦੇ ਬੰਦਾ ਕਿੱਥੇ ਦਾ ਜੀ ਉਹਨੂੰ
ਕਿੱਥੋਂ ਦਾ ਬੰਦਾ ਉਹ?
ਭਾਈ, ਉਹਦਾ ਖਾਤਾ ਖੁੱਲੂਗਾ ਤਾਂ ਹੀ ਜਾਵਾਂਗੇ ਨਾ ਉਹਦੇ ਘਰੇ, ਜਿਹਦੇ ਖੋਲਣੇ ਉਹਦੇ ਘਰੇ ਆਵਾਂਗੇ।
ਅਸੀਂ ਜਾਣਦੇ ਨਹੀਂ ਨਾ ਬੰਦਾ। ਅਸੀਂ ਤਾਂ ਜਿਹਦਾ ਖੋਲ੍ਹਣੇ ਆ ਅਸੀਂ ਉਹਦੇ ਘਰੇ ਜਾਂਦੇ ਆ, ਖਾਤਾ ਖੋਲ੍ਹਦੇ ਆ ਜਿਹਦੇ ਘਰੇ, ਸੇਵਿੰਗ ਅਕਾਊਂਟ ਖੋਲ੍ਹਦੇ ਆ।
ਸੇਵਿੰਗ ਅਕਾਊਂਟ ਖੋਲਣੇ ਅਸੀਂ ਤਾਂ ਸਿੰਪਲ।
ਨਹੀਂ ਫਿਰ ਇਹ ਇੱਕ ਮਿੰਟ ਥੋੜੀ ਇਹ ਇੱਥੇ ਵੀ ਥੋੜੀ ਤੁਸੀਂ, ਮੈਂ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਵੀ ਹੁਣ ਖਾਤਾ ਖੋਲ੍ਹਿਆ ਜਾਂਦਾ ਵਾ ਤੇ ਖਾਤੇ ਖੋਲ੍ਹਣ ਤੋਂ ਪਹਿਲਾਂ ਤਾਂ ਪੈਸੇ ਲੈ ਨਹੀਂ ਜਾਂਦੇ, ਪੈਸੇ ਤਾਂ ਖਾਤਾ ਖੋਲ੍ਹਣ ਤੋਂ ਬਾਅਦ ਉਹ ਤਾਂ ਕਹਿੰਦੇ ਵੀ ਜਮ੍ਹਾਂ ਕਰਾਓ।
ਦੱਸੋ ਜੀ। ਹਾਂਜੀ,
ਨਹੀਂ ਨਹੀਂ, ਖਾਤਾ ਖੁੱਲੂਗਾ ਤਾਂ ਉਦੋਂ ਨਾ ਜੋ ਪੈਸੇ ਜਮ੍ਹਾਂ ਹੋਣਗੇ।
ਖਾਤਾ ਖੁੱਲੂਗਾ ਜੀ ਤਾਂ ਜੇ ਪੈਸੇ ਜਮ੍ਹਾਂ ਹੋਣਗੇ।
ਕਿੱਦਣ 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 ਦਿੱਤੇ ਆ ਤੁਹਾਨੂੰ ਪੈਸੇ
ਇਹ ਪੈਸੇ ਕਦੋਂ ਮਿਲੇ ਨੂੰ ਵੀਰੇ?
ਤਿੰਨ ਦਿਨ ਹੋ ਗਏ ਜੀ। ਉਹਨੇ ਕੱਲ ਹੀ ਦਿੱਤੇ, ਕੱਲ ਆਏ ਸੀ, ਕੱਲ ਹੀ ਦਿੱਤੇ।
ਕੱਲ ਦਿੱਤੇ ਆ ਅਸੀਂ।
ਹਾਂ, ਕੱਲ
ਖਾਤਾ ਖੁੱਲੂਗਾ ਤਾਂ ਜੇ ਖਾਤੇ 'ਚ ਪੈਸੇ ਜਮ੍ਹਾਂ ਹੋਣਗੇ। ਇਹ ਐਕਸਿਸ ਬੈਂਕ ਦਾ ਰੂਲ ਆ ਜੀ, ਇਹ ਤੁਸੀਂ ਜਿੱਥੇ ਮਰਜ਼ੀ ਪਤਾ ਕਰ ਸਕਦੇ ਹੋ।
ਪੈਸਾ ਜਮ੍ਹਾਂ ਹੋਣ ਤੋਂ ਬਾਅਦ ਐਕਟਿਵ ਹੁੰਦਾ ਖਾਤਾ।
ਪੈਸੇ ਜਦੋਂ ਜਮ੍ਹਾਂ ਹੋਣਗੇ ਤਾਂ ਖਾਤਾ ਖੁੱਲੂਗਾ।
ਬਾਈ ਜੀ? ਇਹ ਇਹ ਹੱਥ ਲੈ ਤੇ ਇਹ ਹੱਥ ਦੇ, ਮਤਲਬ ਇਹ ਹੁੰਦਾ ਮੇਰਾ ਕਹਿਣ ਦਾ ਮਤਲਬ ਵੀ ਆਹ ਲਓ ਪੈਸੇ, ਆਹ ਲਓ ਖਾਤਾ ਖੋਲੋ।
ਜਦੀ ਆ।
ਵੀ ਤੁਹਾਨੂੰ ਪੈਸੇ ਇੱਕ ਮਤਲਬ ਪਹਿਲਾਂ ਮਿਲ ਗਏ, ਕਿਹਨੇ ਦਿੱਤੇ ਆ? ਲੱਕੀ ਨੇ, ਕਿੱਥੋਂ ਦਾ ਉਹ ਤੁਹਾਨੂੰ ਪਤਾ ਨਹੀਂ।
ਪਤਾ ਨਹੀਂ ਜੀ।
ਉਹ ਬੰਦਾ ਬ੍ਰਾਂਚ ਚੱਲ ਗਿਆ, ਕਹਿੰਦਾ ਬਈ ਆਹ ਬੰਦੇ ਦੇ ਖਾਤੇ ਖੋਲਣੇ ਆ।
ਤੇ ਮੈਂ ਮਤਲਬ ਹਾਂ।
ਅਸੀਂ ਇਹਨਾਂ ਦੇ ਫੀਲਡ ਵੈਰੀਫਿਕੇਸ਼ਨ ਆਏ ਆ ਵੀ ਬੰਦੇ ਸਹੀ ਆ ਜਾਂ ਨਹੀਂ ਖੁਲਾਉਣੇ ਇਹ ਬੰਦੇ।
ਹੁਣ ਇਹ ਕਹਿੰਦੇ ਵੀ ਨਹੀਂ ਖੁਲਾਉਣੇ। ਤੇ ਹੁਣ ਫਿਰ ਤੁਸੀਂ ਕੀ ਕਰੋਗੇ?
ਫਿਰ ਅਸੀਂ ਨਹੀਂ, ਅਸੀਂ ਜਮ੍ਹਾਂ ਕਰਾ ਅਸੀਂ ਜਮ੍ਹਾਂ ਕਰਾ ਤੁਸੀਂ ਜਿੱਥੇ ਬੰਦੇ ਕਹਿਣਗੇ ਅਸੀਂ ਜਮ੍ਹਾਂ ਕਰਾ ਦਾਂਗੇ, ਅਸੀਂ ਕਿਹੜਾ ਹੀ ਗਲਤ ਆ?
ਕਿੱਥੇ ਕਰਾਓਗੇ ਪੈਸੇ?
ਬੰਦੇ ਦਾ ਪਤਾ ਹੀ ਨਹੀਂ ਕਿਸੇ ਨੂੰ ਕੌਣ ਨਾ ਤੁਹਾਨੂੰ ਪਤਾ ਨਾ ਇਹਨਾਂ ਨੂੰ ਪਤਾ।
ਖਾਤੇ ਖੁਲਾਉਣੇ
ਬੰਦਾ ਅੱਗੇ ਦੇ ਅੱਗੇ ਜਾਣਦਾ ਹੀ, ਅਸੀਂ ਤਾਂ ਜਾਣਦੇ ਨਹੀਂ।
ਮੈਂ ਤਾਂ ਆਪ ਨਹੀਂ ਜਾਣਦਾ ਵੀਰੇ।
हमने नहीं बोला।
ਉਹਨਾਂ ਨੇ ਦਿੱਤੀ।
हाँ जी सर।
ਨਹੀਂ ਨਹੀਂ ਮੈਂ
नहीं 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 हमने नहीं बोला सर ऐसी कोई बात, हम दे रहे हैं सर, ऐसे हमने नहीं कभी बोला। ਇੱਕ ਮਿੰਟ ਵੀਰੇ।
ਤੇ ਮੂਹਰੇ ਗੱਲ ਹੋਈ ਆ।
ਸਰ ਸਾਡੀ ਸੈਮੀ ਅਰਬਨ ਬ੍ਰਾਂਚ ਆ, ਅਸੀਂ ਸਰ ਛੇ ਹਜ਼ਾਰ ਰੁਪਏ ਲੈ ਕੇ। ਹਾਂਜੀ।
ਇੱਕ ਮਿੰਟ।
ਹਾਂਜੀ। ਅਸੀਂ ਸਰ ਅਸੀਂ ਨਹੀਂ ਦਿੱਤਾ, ਇੱਕ ਬੰਦਾ ਕਹਿ ਦੇਵੇ ਜੀ, ਇੱਕ ਬੰਦਾ ਵੀ ਕਹਿ ਦੇਵੇ ਅਸੀਂ ਹਜ਼ਾਰ ਰੁਪਏ ਦਿੱਤਾ ਜੀ।
ਸਾਡੇ ਹੱਥੋਂ ਉਹਨਾਂ ਲੈ
ਆਹ ਸਾਡੇ ਹੱਥੋਂ ਥੋੜੀ ਲਿਆ ਸਰ, ਸਾਡੇ ਹੱਥੋਂ ਥੋੜੀ।
ਜਾਂ ਸਾਡੇ ਮੂੰਹ ਸੁਣਿਆ ਵੇਚ ਦੇਣੇ।
ਅਸੀਂ ਸਰ ਅਸੀਂ ਥੋੜੀ ਦਿੱਤੇ ਸਰ ਇਹਨਾਂ ਨੂੰ ਹਜ਼ਾਰ ਰੁਪਏ ਜੀ।
ਜਦੋਂ ਕੋਈ ਬੰਦਾ ਕਿਹਾ।
ਉਹ ਤਾਂ ਸਰ ਥਰਡ ਪਾਰਟੀ ਨੇ ਦਿੱਤੇ ਹਜ਼ਾਰ ਰੁਪਏ, ਅਸੀਂ ਤਾਂ ਸਰ ਜਾਣਦੇ ਵੀ ਨਹੀਂ ਉਹਨੂੰ। ਸਰ ਇਹਨਾਂ ਦੇ ਅਸੀਂ ਅਕਾਊਂਟ ਓਪਨ ਕਰਨ ਆਏ ਸੀ ਘਰੇ ਸਰ, ਫੀਲਡ ਵੈਰੀਫਿਕੇਸ਼ਨ ਕਰ ਲਈ ਸੀਗੇ। ਛੇ ਹਜ਼ਾਰ ਰੁਪਏ ਦੇ ਕੇ ਅਕਾਊਂਟ ਓਪਨ ਹੁੰਦਾ ਜੀ, ਪੰਜ ਹਜ਼ਾਰ ਮੇਨਟੇਨ ਕਰਨਾ ਖਾਤੇ ਦਾ, ਠੀਕ ਹੈ ਜੀ। ਤੇ ਇਹ ਕਹਿੰਦੇ ਵੀ ਅਸੀਂ ਸਾਨੂੰ ਹਜ਼ਾਰ ਹਜ਼ਾਰ ਮਿਲਿਆ। ਮੈਂ ਕਿਹਾ ਅਸੀਂ ਦਿੱਤਾ ਜੀ, ਐਕਸਿਸ ਬੈਂਕ ਨੇ ਦਿੱਤਾ ਹਜ਼ਾਰ ਰੁਪਏ, ਦੱਸੋ ਤੁਸੀਂ। ਇੱਕ ਬੰਦਾ ਕਹਿ ਦੇ ਵੀ ਐਕਸਿਸ ਬੈਂਕ ਨੇ ਦਿੱਤਾ, ਉਹ ਕਹਿੰਦੇ
ਉਹ ਹਜ਼ਾਰ ਰੁਪਏ ਦਿੱਤਾ ਕਿਸ ਚੀਜ਼ ਲਈ ਹੈ, ਮੈਨੂੰ ਉਹ ਤਾਂ
ਉਹ ਉਹ ਇਹਨਾਂ ਇਹਨਾਂ ਪਿੰਡ ਵਾਲਿਆਂ ਨੂੰ ਦਿੱਤਾ ਜੀ, ਸਾਨੂੰ ਸਰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸਰ।
ਖਾਤਾ ਕੀ ਮੋਦੀ ਵਾਲਾ ਖਾਤਾ ਕਹਿੰਦੇ।
ਮੋਦੀ ਵਾਲਾ ਖਾਤਾ ਕਹਿੰਦੇ।
ਮੋਦੀ ਵਾਲਾ ਖਾਤਾ ਕਹਿੰਦੇ।
ਤੁਸੀਂ ਹਜ਼ਾਰ ਰੁਪਏ ਦੇ ਕੇ ਕਿਉਂ ਨਹੀਂ?
ਨਹੀਂ ਨਹੀਂ ਸਰ, ਅਸੀਂ ਨਹੀਂ ਦਿੱਤਾ ਹਜ਼ਾਰ ਰੁਪਇਆ ਸਰ। ਇੱਕ ਪਿੰਡ ਦਾ ਬੰਦਾ ਕਹਿ ਦੇ, ਸਪੀਕਰ ਤੇ ਆ ਇਹ ਸਰ, ਥਰਡ ਪਾਰਟੀ ਆ ਜਿਹੜਾ ਇਹਨਾਂ ਠੇਕੇਦਾਰ ਦੇ ਬੰਦਾ ਲੈ ਗਿਆ ਸੀ। ਉਹ ਆ-
ਤੁਸੀਂ ਇਹ ਦੱਸੋ ਨਾ ਵੀ ਜਿਹਨੇ ਸਾਨੂੰ ਖਾਤਾ ਖੋਲ੍ਹਣ ਲਈ ਕਿਹਾ ਉਹਨੇ ਦਿੱਤਾ।
ਹਾਂ, ਜਿੱਦਾਂ ਸਰ ਕਸਟਮਰ ਆਇਆ sir branch, sir customer walking ਆਇਆ ਬ੍ਰਾਂਚ ਸਰ, ਉਹਨੇ ਕਿਹਾ ਵੀ ਆ ਵੀ ਸਰ ਉਹਨਾਂ ਨੇ ਕਿਹਾ ਵੀ ਮੇਰੀ ਫੈਕਟਰੀ 'ਚ ਬੰਦੇ ਆ, ਇਹਨਾਂ ਦੇ ਖਾਤੇ ਖੋਲਣੇ ਆ। ਮੈਂ ਕਿਹਾ ਸਰ ਲਾਈਵ ਫੋਟੋ ਹੋਊਗੀ, ਬਾਇਓਮੈਟ੍ਰਿਕ ਲੱਗੂਗੀ, ਇਹਨਾਂ ਦਾ ਮੈਂ ਘਰ ਵੀ ਦੇਖੂੰਗਾ ਸਰ, ਜੀਓ ਕੋਆਰਡੀਨੇਟ ਲੋਕੇਸ਼ਨ ਸਾਰਾ ਕੁਝ ਚੱਕੂੰਗਾ ਸਰ ਮੈਂ।
ਠੀਕ ਹੈ।
ਠੀਕ ਹੈ, ਮੈਂ ਘਰ ਸਰ ਇਹਨਾਂ ਦੀ ਫੀਲਡ ਵੈਰੀਫਿਕੇਸ਼ਨ ਕਰਨ ਆਇਆ। ਮੈਂ ਕਿਹਾ ਵੀ ਤੁਹਾਡੀ ਮੈਂ ਘਰ ਦੀ ਫੋਟੋ ਖਿੱਚਣੀ ਆ ਵੀ ਕਿੰਨੇ ਟਾਈਮ ਤੋਂ ਰਹਿੰਦੇ ਹੋ, ਆਂਢੀਆਂ ਗੁਆਂਢੀਆਂ ਨੂੰ ਸਰ ਮੈਂ ਪੁੱਛਿਆ।
ਯਾਰ ਉਹ ਤਾਂ ਹੋਣਾ ਹੀ ਹੋਣਾ, ਉਹ ਤਾਂ ਸਭ ਕੁਝ ਹੋਣਾ ਹੀ ਹੋਣਾ।
ਬਸ ਉਹੀ ਕੰਮ।
ਹਾਂਜੀ ਸਰ, ਮੈਂ ਪ੍ਰੋਸੈਸ ਹਾਂਜੀ ਸਰ ਮੈਂ ਪ੍ਰੋਸੈਸ
ਮੈਨੂੰ ਬਟ ਮੈਨੂੰ ਇਹ ਨਹੀਂ ਸਮਝ ਆਇਆ, ਜਿਵੇਂ ਕੱਲ ਵੀ ਦੋ ਲੇਡੀਜ਼ ਗਈਆਂ ਨੇ, ਉਹ ਲੇਬਰ ਲੂਬਰ ਦੇ ਵਿੱਚ ਨਹੀਂ ਸੀਗੀਆਂ, ਬਟ ਉਹ ਵੀ ਕਹਿ ਰਹੇ ਨੇ ਵੀ ਹਜ਼ਾਰ ਰੁਪਏ ਸਾਨੂੰ ਦਿੱਤਾ ਹੈਗਾ, ਉੱਥੋਂ ਖਾਤਾ ਖੋਲ੍ਹਣਾ।
ਸਰ ਅਸੀਂ ਨਹੀਂ ਦਿੱਤਾ ਜੀ।
ਨਹੀਂ, ਤੁਸੀਂ ਨਹੀਂ ਦਿੱਤਾ, ਮੈਂ ਸਮਝ ਗਿਆ ਤੁਸੀਂ ਨਹੀਂ ਦਿੱਤਾ ਯਾਰ, ਮੈਂ ਤੇਰੀ ਗੱਲ ਮੰਨ ਗਿਆ।
ਹਾਂਜੀ ਸਰ।
ਪਰ ਉਹ ਹੈ ਕਿੱਥੇ, ਕਿਹਨੇ ਦਿੱਤਾ ਹੈ?
ਸਰ ਉਹ ਜਿੱਦਾਂ ਹੁਣ ਇਹ ਸਾਡੇ ਬ੍ਰਾਂਚ ਆਇਆ ਬੰਦਾ, ਉਹ ਕਹਿੰਦਾ ਜੀ ਇਹਨਾਂ ਦੇ ਖਾਤੇ ਖੋਲ ਦਿਓ। ਮੈਂ ਕਿਹਾ ਸਰ ਮੈਂ ਖਾਤੇ ਖੋਲ ਦੇਣਾ ਜੀ। ਮੈਂ ਸਰ ਖਾਤਿਆਂ ਦੇ ਖਾਤੇ ਖੋਲ ਦੇ, ਉਹ ਬੰਦੇ ਨੇ ਸਰ ਇਹਨਾਂ ਨੂੰ ਪੈਸੇ ਦਿੱਤੇ ਆ ਜੀ।
ਤੁਹਾਨੂੰ ਕਿਹਨੇ ਦਿੱਤੇ ਉਹ ਵੀ ਦੱਸ ਦਿਓ।
ਹਾਂਜੀ ਸਰ, ਉਹਨੇ ਸਾਨੂੰ ਇਨੀਸ਼ੀਅਲ ਫੰਡਿੰਗ ਦਿੱਤੀ ਆ ਸਰ।
ਵੀ ਖਾਤਿਆਂ ਨੇ ਪੈਸੇ ਹਿਸਾਬ ਨਾਲ ਤੁਸੀਂ ਇਨੀਸ਼ੀਅਲ ਫੰਡਿੰਗ ਸਰ ਇਹਨਾਂ ਜਮ੍ਹਾਂ ਕਰਾ ਦਿਓ। ਮੈਂ ਕਿਹਾ ਠੀਕ ਆ ਸਰ, ਇਨੀਸ਼ੀਅਲ ਫੰਡਿੰਗ ਛੇ ਹਜ਼ਾਰ ਆਪਣਾ ਖਾਤਾ ਖੋਲਦਾ ਜੀ, ਪੰਜ ਹਜ਼ਾਰ ਮੇਨਟੇਨ ਕਰਨਾ ਸਰ, ਇੰਨੇ ਚ ਏਟੀਐਮ ਦੇ ਪੈਸੇ ਕੱਟੇ ਜਾਂਦੇ ਆ।
ਕਿੰਨੇ ਬਣਦੇ ਆ?
ਠੀਕ ਹੈ ਸਰ, ਅਸੀਂ ਇੱਕ ਨੰਬਰ ਨਾਲ ਖਾਤਾ ਖੋਲ੍ਹਿਆ ਸਰ, ਇੱਦਾਂ ਦੀ ਸਰ ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਤੈਨੂੰ ਕਦੋਂ ਕਿਹਾ ਇੱਕ ਨੰਬਰ ਨਾਲ ਖਾਤਾ ਨਹੀਂ ਖੋਲਿਆ ਯਾਰ? ਮੈਂ ਤੈਨੂੰ ਮੈਨੂੰ ਜਦੋਂ ਇਹਨਾਂ ਨੇ ਇਹੀ ਗੱਲ ਕਹੀ ਹੈ ਵੀ ਹਜ਼ਾਰ ਹਜ਼ਾਰ ਰੁਪਈਆ ਕਸਟਮਰ ਨੂੰ ਦੇ ਰਿਹਾ, ਇਹਨਾਂ ਨੇ ਵੀ ਇਹੀ ਗੱਲ ਕਹੀ ਜਸਵਿੰਦਰ ਸਿੰਘ ਨੇ ਮੈਨੂੰ ਪਹਿਲਾਂ।
ਹਾਂਜੀ ਹਾਂਜੀ ਸਰ, ਆਪਾਂ ਨਹੀਂ ਦੇ ਰਹੇ।
ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜੇ ਤੇ ਆਪਾਂ ਉਹ ਤੁਸੀਂ ਨਹੀਂ ਦਿੱਤਾ, ਠੀਕ ਹੈ, ਫਿਰ ਉਹ ਦਿੱਤਾ ਕਿਹਨੇ ਯਾਰ? ਉਹੀ ਤਾਂ ਮੇਨ
ਮੈਂ ਦੱਸਦਾ ਸਰ, ਥਰਡ ਪਾਰਟੀ ਜਿਹੜਾ ਇਹਨਾਂ ਨੂੰ ਬੰਦਾ ਸਰ ਲੈ ਕੇ ਆਇਆ ਸੀ, ਉਹਨੇ ਦਿੱਤਾ ਜੀ ਇਹਨਾਂ ਨੂੰ ਹਜ਼ਾਰ ਰੁਪਈਆ ਜੀ।
ਤੇ ਪੇਮੈਂਟ ਕਿਹਨੇ ਚਲਾਣੀ ਹੈ ਚ ਖਾਤੇ 'ਚ?
ਇਹ ਸਰ ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਕਹਿੰਦਾ ਮੇਰੀ ਲੇਬਰ ਆ।
ਉਹ ਤਾਂ ਸਰ ਇਹਨਾਂ ਨੂੰ ਪਤਾ, ਇਸ ਤਾਂ ਸਰ ਖਾਤੇ ਖੋਲਣ ਦਾ ਕੰਮ ਆਈ ਸਾਡਾ, ਅਸੀਂ ਤਾਂ ਬੀੜੀ ਆ ਸਰ।
ਲੇਬਰ ਆ ਕਹਿੰਦਾ ਮੇਰੀ।
ਅਸੀਂ ਤਾਂ ਬੀੜੀ ਆ ਸਰ, ਅਸੀਂ ਤਾਂ ਖਾਤੇ ਖੋਲਦੇ ਤੇ ਘਰੇ ਜਾ ਕੇ ਸਰ ਇੱਕ ਨੰਬਰ ਤੇ ਖਾਤਾ ਖੋਲਣਾ ਤੇ ਇਹ ਕਹਿੰਦੇ ਨਹੀਂ ਖੋਲਣਾ। ਮੈਂ ਕਿਹਾ ਸਰ
ਇਹ ਹੁਣ ਕਹਿੰਦੇ ਨਹੀਂ, ਇਹ ਪੈਸੇ ਜਮ੍ਹਾਂ ਨਹੀਂ ਕਰਾਉਣੇ ਹੈਗੇ।
ਨਹੀਂ ਨਹੀਂ ਸਰ, ਅਸੀਂ ਹਜ਼ਾਰ ਕਿਉਂ ਸਰ, ਸਾਡੀ ਨੌਕਰੀ ਦਾ ਸਵਾਲ ਆਈ।
ਹੁਣ ਤਾਂ ਇੱਥੇ ਆ ਕੇ ਪਤਾ ਲੱਗਿਆ ਇਹਨਾਂ ਦੇ ਘਰੇ ਇਹ ਆ ਗਿਆ ਫਿਰ ਤਾਂ ਇਹਨਾਂ
ਆਪ ਕਿਹਾ ਤੇਰੇ ਸਾਹਮਣੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਏ ਮਿਲਿਆ ਨਾ।
ਨਹੀਂ ਨਹੀਂ ਸਰ, ਐਕਸਿਸ ਬੈਂਕ ਨੇ ਨਹੀਂ ਦਿੱਤਾ, ਉਹ ਇਹਨਾਂ ਨੂੰ ਦਿੱਤਾ ਸੀ, ਨਹੀਂ ਦਿੱਤਾ। ਸਪੀਕਰ ਤੇ ਫੋਨ ਆ ਸਰ, ਬਹੁਤ ਬੰਦਾ ਇਕੱਠ ਹੋਇਆ ਸਰ। ਠੀਕ ਹੈ ਸਰ, thank you sir.
ਉਹ ਵੀ ਦਿਹਾੜੀਦਾਰ ਹੀ ਹੋ।
ਬੰਦਾ ਇਹ ਲੱਭੂਗਾ।
ਹਾਂਜੀ, ਇਹੀ ਲੱਭੂਗਾ।
ਆ ਉਹ ਤਾਂ ਹੈਗਾ ਵਾ।
ਸਰ, ਇਹਦੇ ਵਿੱਚ ਸਾਡਾ ਅਗਰ ਕੋਈ ਨਹੀਂ ਹੈ, ਅਸੀਂ ਕੋਈ ਲੀਗਲੀ ਕੰਮ ਕੀਤਾ, ਲੀਗਲ ਕੀਤਾ ਸਰ, ਇੱਕ ਨੰਬਰ।
ਕੋਈ ਤਾਂ ਤੈਨੂੰ ਤਾਂ ਕਹਿੰਦੇ ਨਹੀਂ ਪਏ ਉਹ।
ਹਾਂਜੀ।
ਉਹ ਕਹਿੰਦੇ ਤੂੰ
ਵੀ ਆਪਾਂ ਤਾਂ ਸਰ ਵੈਰੀਫਿਕੇਸ਼ਨ ਕਰਨਾ ਹੈ ਸਰ, ਮੇਰਾ ਤਾਂ ਕੰਮ ਆ ਵੀ ਜਦੋਂ ਮੈਂ।